ਜਨਾਨੀ ਤਾਂ ਮੈਨੂੰ ਵੀ ਦਿੰਦੀ ਆ, ਮੈਨੂੰ ਆ ਦੱਸ ਨੀ ਮੇਰੀ ਸੁੱਖ ਨੇ ਅੰਦਰ ਕੀ ਕਰਦੀ ਸੀ? ਅੰਦਰ ਅੰਦਰ ਕੀ ਕਰਦੀ ਸੀ?
ਮਾਰਦੀ ਕਾਤੋਂ ਇਹਨੂੰ?
ਅੰਦਰ ਕੀ ਕਰਦੀ ਸੀ?
ਰੱਬਾ ਲੈ ਇਹਨੂੰ ਕਰਦੀ ਕਾਤੋਂ ਉਹੀ ਤੂੰ ਲੱਗੀ
ਅੰਦਰ ਕੀ ਕਰਦੀ ਸੀ? ਨਾ ਇਹਨੂੰ ਅੰਦਰ ਬਾਹਰ ਕੇ ਅੰਦਰ ਕੀ ਕਰਦੀ ਸੀ ਇਹ?
ਕਿਉਂ ਗਾਹਕ ਖਰਾਬ ਕਰੇਂਗੀ? ਲੱਗਿਆ ਪੁੱਠਾ ਸਿੱਧਾ ਬੋਲਣ।
ਮੈਂ ਤਾਂ ਲੋੜ ਨਹੀਂ ਗਾਹਕ ਦੀ, ਇੱਕ ਨਹੀਂ ਆਊਗਾ ਕਿਧਰੇ ਨਹੀਂ ਮਰਦੇ ਹੈਗੇ, ਨਾ ਤੂੰ ਮਰਦਾ ਨਾ ਮੈਂ ਮਰਦੀ। ਨਾਲੇ ਮੈਂ ਕਿਹਾ ਮਹਾ ਕੁੜੇ ਖੜ ਜਾ, ਧੁੱਪ ਆ ਗਈ, ਚੱਲ ਕ- ਦੁਕਾਨ ਤੇ ਚੱਲ ਦੁਕਾਨ ਤੇ।
ਕੀ ਹੋ ਗਿਆ? ਕਿਉਂ ਗਰਮ ਹੋਈ ਪਈਆਂ ਤੂੰ ਇੰਨੀ ਧੁੱਪ ਚ?
ਚੰਗਾ, ਆ ਜਾ।
ਚੁੱਪ ਕਰਕੇ ਤੁਰ ਪਿਆ ਕਰ, ਊਂ ਨਾ ਰੌਲਾ ਪਾਇਆ ਕਰ।
ਤੁਰੀ ਜਾਨੀ ਆ ਮੈਂ ਤਾਂ।
ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ।
ਰਾਮ ਰਾਮ ਜੀ।
ਵੇ ਚਾਤਰੇ ਤੂੰ ਤੂੰ ਕਾਹਤੋਂ ਆ ਗਿਆ ਦੁਕਾਨ ਤੋਂ?
ਹੋ ਬਿੱਲੇ ਰਾਮ ਕਹਿੰਦਾ ਜਾ ਕੇ ਰਾਮ ਨਾਲ ਪੈ ਜਾ, ਮਾਤਾ ਰਾਮ ਨਾਲ ਪੈ ਜਾਣਾ ਭਾਈ। ਕਹਿੰਦਾ ਤੂੰ ਮੈਂ ਬੈਠਾ ਕਰ ਲੈ ਰਾਮ ਘਰੇ ਜਾ ਕੇ।
ਰਾਮ ਨਾਲ ਪਾਈ ਜਾ, ਤੁਹਾਡੇ ਘਰੇ ਰਾਮ ਕੌਣ ਨਾਲੇ ਕਹਿੰਦਾ ਮੈਂ ਇਕੱਲੀ ਆਂਗਾ।
ਉਹ ਬਿੱਲੇ ਰਾਮ ਕਹਿ ਦਿੰਦਾ ਹੈ ਵੀ ਰਾਮ ਨਾਲ ਪੈ ਜਾ, ਊਂ ਸੌਂ ਜਾ ਵੀ ਬਿੰਦ ਝੱਟ ਰਾਮ ਕਰ ਲੈ।
ਅੱਛਾ ਅੱਛਾ, ਬਿੰਦ ਝਟ ਰਾਮ ਕਰ ਲਾ।
ਹਾਂ, ਚੌਕੀ ਦਾ ਬਾਈ ਦੁਕਾਨ ਤੇ ਹੀ ਹੈ।
ਹੁਣ ਸੋਕੀ ਦਾ ਬਾਈ ਦੁਕਾਨ ਤੇ ਹੀ ਆ?
ਹਾਂ ਹਾਂ,
ਅੱਛਾ ਚੱਲ ਫੇਰ ਤਾਂ ਠੀਕ ਆ, ਅਸੀਂ ਵੀ ਦੁਕਾਨ ਤੇ ਹੀ ਜਾਂਦੀਆਂ ਤੀਗੀਆਂ।
ਊਂ ਤਾਂ ਕਦੇ ਕਿਹਾ ਨਹੀਂ, ਅੱਜ ਪਤਾ ਨਹੀਂ ਕੀ ਚੱਕਰ ਹੈ, ਕਹਿੰਦਾ ਆਰਾਮ ਕਰ ਲੈ।
ਹਾਂ
ਪਤਾ ਨਹੀਂ ਊਂ ਤਰਸ ਤੁਰਸ ਖਾ ਗਿਆ ਵੀ ਚੱਲ ਗਰਮੀ 'ਚ ਬੈਠਾ ਵੀ ਬਹਿ ਜੂਗਾ ਇਹਨੇ।
ਵੇ ਗਰਮੀ ਆ, ਉਹੀ ਲੱਗਦਾ ਜੇ ਬਿਮਾਰ ਹੋ ਗਿਆ ਸਾਰਾ ਕੰਮ ਠੱਪ ਹੋ ਜਾਊਗਾ, ਤੈਨੂੰ ਪਤਾ ਤਾਂ ਹੈਗਾ ਆਪਣਾ।
ਹੋਰ ਮੈਂ ਤਾਂ ਆਪ ਜੀ ਸੋਨੂੰ ਕਹਿਣਾ ਵੀ ਆਰਾਮ ਕਰ ਲਿਆ ਕਰੋ,
ਆਰਾਮ ਕਰ ਲਿਆ ਪਰ ਮੈਨੂੰ ਕਹਿਣਾ ਕਿ ਇਹਨੂੰ ਕਹਿਣਾ?
ਸੋਨੂੰ ਕਹਿਣਾ ਜੀ।
ਅੱਛਾ ਠੀਕ ਆ।
ਹੋਰ ਵੀ ਬਿੰਦ ਝੱਟ ਪਈ ਆਪਦੇ ਘਰੇ ਆਰਾਮ ਕਰ ਲਿਆ ਕਰੋ, ਦੁਕਾਨ ਤੇ ਕੀ ਹੈ, ਗਰਮੀ ਤਾਂ ਹੋ ਰਹੀ ਹੈ ਉੱਤੋਂ।
ਵੇ ਇਹੀ ਨਹੀਂ ਹਟੀ ਹੈਗੀ, ਕਹਿੰਦੀ ਮੈਨੂੰ ਦੁਕਾਨ ਦਿਖਾ ਕੇ ਲਿਆ, ਦੁਕਾਨ ਤੇ ਬੈਠਣਾ, ਦੁਕਾਨ ਤੇ ਬੈਠਣਾ। ਹੁਣ ਮੈਂ ਆਖਿਆ ਚੱਲ ਦੁਕਾਨ ਤੇ ਲੈ ਚੱਲਦੀ ਆਂਗੀ।
ਦੁਕਾਨ ਦਿਖਾਉਣ ਨੂੰ ਕਿਹੜਾ ਉਹ ਕੁੱਤਬ ਮਨਾਰ ਹੈ,
ਉੱਤਮ ਤਾੜ ਉਹ ਕੀ ਹੁੰਦਾਗਾ?
ਉਹ ਦਿੱਲੀ ਹੈ, ਉਹ ਦੇਖਣ ਵਾਲੀ ਚੀਜ਼ ਹੈ। ਇਹਦਾ ਮਾੜੀ ਜਿਹੀ ਤਾਂ ਦੁਕਾਨ ਹੈ, ਕੀ ਦੇਖੋ ਉੱਥੇ ਲੱਡੂ ਪਏ ਨੇਗੇ, ਬਿਸਕੁਟ ਪਏ ਨੇ, ਟੌਫੀਆਂ ਪਈਆਂ ਨੇ, ਖੰਡ ਦਾ ਥੈਲਾ ਪਿਆ, ਗੁੜ ਦਾ ਗੱਟਾ ਪਿਆ, ਦੱਸ ਕੀ ਦੇਖਣ ਨੂੰ ਉੱਥੇ।
ਵੀ ਚੱਲ ਕੋਈ ਨਾ, ਜਿਹੜਾ ਕੁਛ ਖਾਣਾ ਹੋਇਆ ਖਾ ਲੂਗੀ, ਨਾਲੇ ਠੰਡਾ ਦਿੱਤਾ ਉੱਥੇ, ਨਾਲੇ ਬਿੰਦ ਬੈਠੇ ਆਵਾਂਗੇ ਤੇ ਦੁਕਾਨ ਤੇ।
ਚੱਲ ਤੁਹਾਡੀ ਮਰਜ਼ੀ ਜੀ।
ਠੀਕ ਆ, ਚੰਗਾ ਵਗ ਜਾ,
ਚੰਗਾ ਜੀ, ਚੱਲਦਾ ਮੈਂ। ਠੀਕ ਹੈ ਜੀ, ਰਾਮ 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 ਜੀ।
ਚੰਗਾ ਠੀਕ ਆ। ਹੈਂ ਮੈਨੂੰ ਤਾਂ ਲੱਗਦੀ ਤਾਂ ਗੜਬੜੇ ਆ। ਸੋਕੀ ਦਾ ਬਾਈ ਸੱਚੀ ਕਹਿੰਦਾ ਸੀਗਾ ਵੀ ਚਤਰਾ ਠਰਕ ਭੋਰਦਾ ਵਾ, ਕੰਜਰ ਗੱਲ ਮੇਰੀ ਕਣੀ ਕਰਤਾ ਤੀ, ਝਾਕਦਾ ਇਹਦੇ ਕਣੀ ਸੀਗਾ। ਚੱਲ ਹੁਣ ਤਾਂ ਮੈਂ ਬੜਕ ਰੱਖਿਆ ਕਰੂੰ। ਆ ਜਾ ਹੁਣ ਆਪ ਵੀ ਖੜ ਗਈ।
ਆ ਗਈ ਹੁਣ ਮੈਂ, ਹੁਣ ਖੜੂੰਗੀ ਜਦੋਂ ਤੂੰ ਖੜ ਗਈ, ਫਿਰ ਜਦੋਂ ਤੂੰ ਰਹੇਂਗੀ ਫਿਰ ਤੈਨੂੰ ਹੀ ਪਤਾ ਆਪਣੀ ਦੁਕਾਨ ਕਿੱਥੇ ਹੈ, ਮੈਨੂੰ ਕੀ ਪਤਾ।
ਨਹੀਂ ਆ ਜਾ, ਪਤਾ ਜੇ ਦੁਕਾਨ ਦਿਖਾ ਲਿਆਉਂਗੀ ਤੈਨੂੰ ਬਥੇਰਾ, ਕੋਈ ਐਡੀ ਗੱਲ ਨਹੀਂ ਹੈਗੀ ਉਹਦੇ ਵਾਲੀ ਗੱਲ।
ਹਾਂ ਫਿਰ ਦਿਖਾ ਲਿਆ ਕਰ।
ਹੋਰ ਪਤਾ ਨਹੀਂ ਕੀ ਕਹਿਣਾ ਤੇ ਉਹ ਉੱਤਮ ਤਾੜ ਕੀ ਕਹਿਣਾ ਸੀਗਾ, ਮੈਨੂੰ ਤਾਂ ਉਹਦੀ ਸਮਝ ਨਹੀਂ।
ਕੀ ਕਹਿੰਦਾ ਤੇ ਭੌਂਕੀ ਜਾਂਦਾ, ਜੀਭ ਮਰੀ ਗਿਆ ਆਪਦੀ। ਨਾ ਮੈਨੂੰ ਤਾਂ ਆਪਣੀ ਸਮਝ ਆਈ, ਮੈਂ ਪਹਿਲਾਂ ਪੁੱਛਣ ਲੱਗੀ ਸੀ, ਫਿਰ ਮੈਂ ਛੱਡ, ਮੈਂ ਅੱਖਾਂ ਅੱਖਾਂ ਕੱਢੀਆਂ ਸੀ, ਮੈਂ ਕੋਈ ਨਹੀਂ ਝਾਕਦੀ ਉਹਦੇ ਕਨੀ।
ਨਾ ਤੂੰ ਜਦ ਉਹ ਤੇਰੇ ਕਣੀ ਝਾਕਦਾ ਹੁੰਦਾ, ਤੂੰ ਕਾਹਤੋਂ ਝਾਕਦੇ ਹੁੰਦੇ ਉਹਦੇ ਕਣੀ? ਆਹੋ ਝਾਕਦਾ ਹੁੰਦਾ ਮਿੱਠਾ ਮਿੱਠਾ ਜਿਹਾ, ਤੂੰ ਝਾਕਿਆ ਨਾ ਕਰ।
ਹਾਂ ਮੇਰੇ ਉਹਦੇ ਨਾਲ ਕੋਈ ਮਿੱਠਾ ਮਿੱਠਾ, ਮੈਂ ਨਹੀਂ ਝਾਕਦੀ ਉਹਦੇ ਕਨੀ, ਮੈਂ ਉਹ ਤੋਂ ਕੀ ਕਰਾਉਣਾ ਸੜੇ ਹੋਏ ਮਲੰਗ ਤੋਂ।
ਆਹੋ ਬੁਲਾਇਆ ਨਾ ਕਰ, ਜਦ ਤੈਨੂੰ ਰਾਮ ਰਾਮ ਕਹਿੰਦਾ ਹੁੰਦਾ ਤੂੰ ਪਰਾਂ ਮੂੰਹ ਕਰ ਲਿਆ ਕਰ।
ਹੂੰ ਮੈਂ ਤਾਂ ਪਰੇ ਮੂੰਹ ਕਰ ਲਈ ਸੀ, ਮੈਂ ਨਹੀਂ ਰਾਮ ਰਾਮ ਮੰਨੀ ਉਹਦੀ। ਉਹ ਤਾਂ ਤੂੰ ਹੁੰਨੀ ਆ ਰਾਮ ਰਾਮ ਸੁਣਦੀ ਨਹੀਂ, ਮੈਂ ਨਹੀਂ ਸੁਣਦੀ ਇਹੋ ਜਿਹੀ ਰਾਮ ਰਾਮ।
ਆਹੋ ਠੀਕ ਆ। ਨਹੀਂ ਮੈਂ ਤਾਂ ਪਿੰਡ 'ਚ ਰਹਿਣਾ ਗਾ, ਮੈਨੂੰ ਤਾਂ ਰਾਮ ਰਾਮ ਸੁਣਨੀ ਪੈਂਦੀ ਆ।
ਫਿਰ ਮੇਰਾ ਕੀ ਲੱਗਿਆ ਉਹ ਵੀ ਮੈਂ ਉਹਦੀ ਰਾਮ ਰਾਮ ਸੁਣੂਗੀ?
ਚੰਗਾ ਚੱਲ ਆ ਜਾ, ਆ ਜਾ। ਕਹਿੰਦਾ ਤਾਂ ਹੈਗਾ ਸੀ ਮੇਰੀ ਵੀ ਸਾਲੀਆਂ ਤੂੰ, ਬਿੱਲੇ ਰਾਮ ਦੀ ਸਾਲੀ ਆਂ।
ਕਹੀ ਜਾਵੇ ਫਿਰ ਮੈਂ ਉਹਦੀ ਸਾਲੀ ਬਣਨ ਲੱਗੀ ਆ।
ਆਹੋ ਲੰਘਿਆ। ਚੰਗਾ ਚੰਗਾ, ਚੁੱਪ ਕਰ ਜਾ, ਲੋਕ ਸੁਣ ਲੈਣਗੇ।
ਐ ਨਹੀਂ ਬਣਦੀ ਬੁਣਦੀ ਮੈਂ ਕਿਸੇ ਦੀ ਸਾਲੀ ਰਹੂੰਗੀ ਤਾਂ ਬਿੱਲੇ ਰਾਮ ਦੀ। ਹਾਂ
ਹਾਏ ਹਾਏ, ਲਾ ਦੇਖ ਲੈ। ਆ ਜਾ ਹੁਣ, ਦੁਕਾਨ ਸੁੰਨੀ ਛੱਡ ਰੱਖੀ ਆ, ਮੈਨੂੰ ਤਾਂ ਲੱਗਦਾ ਚਤਰਾ ਵੀ ਜਾ ਰਿਹਾਗਾ, ਸੋਕੀ ਦਾ ਬਾਈ ਵੀ, ਭਾਵੇਂ ਕੋਈ ਮਰਜ਼ੀ ਸਮਾਨ ਚੱਕ ਚੱਕ ਮੁੜੀ ਜਾਵੇ, ਇਹਨਾਂ ਦਾ ਵੀ ਸਰਿਆ ਪਿਆ ਹੈਗਾ।
ਆਹ ਸਮਾਨ ਕਿਆ ਕਰ ਰੱਖਿਆ ਸੀ?
ਖਬਰਾਂ ਕਿਵੇਂ ਤਰਖ ਗਲਾ ਰੱਖ ਦੇ ਉੱਥੇ ਸਾਹਮਣੇ ਨੂੰ ਪਰ ਰੱਖ ਦੇ, ਨਾਲ ਪਤਾ ਲੱਗ ਜੂਗਾ ਤੈਨੂੰ ਕਿਹੜਾ ਟਾਈਮ ਹੋ ਗਿਆ। ਦੱਸ ਐਂ ਵੀ ਹੁੰਦਾ ਕਿਤੇ?
ਜਮੀ ਨੀ ਗੌਰ ਕਰਦਾ ਜੀਜਾ ਤਾਂ ਦੁਕਾਨ।
ਨਾ ਸੋਕੀ ਦਾ ਬਾਈ ਦਾ ਜਮੀ ਨੀ ਗੌਰ ਕਰਦਾ ਦੁਕਾਨ ਦੀ ਤਾਂ। ਉਹ ਚਾਤਰਾ ਕਾਦੇ ਵਾਸਤੇ ਰੱਖਿਆ ਸੀਗਾ?
ਆਲੇ ਲੱਡੂ
ਚਾਤਰਾ ਐਂ ਰੱਖਿਆ ਹੋਇਆ ਸੀਗਾ ਵੀ ਇੱਕ ਜਣਾ ਤਾਂ ਦੁਕਾਨ ਤੇ ਬੈਠਾ ਰਹੂਗਾ।
ਆ ਜਿੱਥੇ ਲੱਡੂ ਪਏ ਲੱਡੂ।
ਹੋਰ
ਹਾਏ ਹਾਏ ਵੇ, ਮੁਰੱਬੇ ਦੇ ਚੱਕਰ 'ਚ ਤਾਂ ਤਾਂ ਗਰਮੀ ਮਾਰਤੀ ਮੈਂ ਜਮੀ।
ਹਾਏ ਮੈਂ ਮਰ ਜਾ। ਸੋਕੀ ਦੇ ਬਾਈ ਆ ਇਹ ਹੈ
ਹੈ ਜਨਾਨੀਆਂ ਤੈਨੂੰ ਦਿਖਦੀ ਨਹੀਂ ਹੈਗੀ।
ਜਨਾਨੀ ਤਾਂ ਮੈਨੂੰ ਵੀ ਦਿੰਦੀ ਆ। ਮੈਨੂੰ ਆ ਦੱਸ ਨੀ ਮੇਰੀ ਸੋਕਣੇ ਅੰਦਰ ਕੀ ਕਰਦੀ ਸੀ? ਅੰਦਰ ਅੰਦਰ ਕੀ ਕਰਦੀ ਸੀ?
ਮਾਰਦੀ ਕਾਟੋ ਇਹਨੂੰ? ਗੱਲ ਤਾਂ ਸੁਣ, ਇਹ ਤਾਂ ਮਰੱਬਾ ਲੈ ਲਈ, ਇਹਨੂੰ ਕੁੱਟੀ ਕਾਟੋ ਉਹੀ ਤੂੰ ਲੱਗੀ ਆ।
ਅੰਦਰ ਕੀ ਕਰਦੀ ਸੀ? ਅੰਦਰ ਕੀ ਕਰਦੀ ਸੀ? ਨਾ ਇਹਨੂੰ ਅੰਦਰ ਬਾਹਰ ਕੇ ਅੰਦਰ ਕੀ ਕਰਦੀ ਸੀ ਇਹ?
ਕਿਉਂ ਗਾਹਕ ਖਰਾਬ ਕਰੇਂਗੀ? ਲੱਗਿਆ ਪੁੱਠਾ ਸਿੱਧਾ ਬੋਲਣ।
ਮੈਂ ਤਾਂ ਲੋੜ ਨਹੀਂ ਗਾਹਕ ਦੀ, ਇੱਕ ਨਹੀਂ ਆਊਗਾ ਕਿਧਰੇ ਨਹੀਂ ਮਰਦੇ ਹੈਗੇ, ਨਾ ਤੂੰ ਮਰਦਾ ਨਾ ਮੈਂ ਮਰਦੀ, ਵੀ ਭੁੱਖੇ ਮਰ ਜਾਂਗੇ।
ਤੂੰ ਤੂੰ ਬੋਲਦੀ ਕੀ ਬੋਲੀ ਜਾਂਦੀ ਆ? ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਰਿਹਾ?
ਹਾਏ ਬੇ ਰੱਬਾ, ਮੈਨੂੰ ਤਾਂ ਲੱਗਦਾ ਉਤਨਾ ਹੋਊਗਾ ਕੰਜਰਾਂ ਨੇ। ਇਹਨੂੰ ਅੰਦਰ ਕੀ ਕਰਦੀ ਇਹਨੂੰ ਅੰਦਰ ਕੀ ਕਰਦੀ ਇਹਨੂੰ ਅੰਦਰ ਕੀ ਕਰ ਕੀ ਸੁਣ ਲੈ
ਉਹ ਖੜ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ, ਗੱਲ ਸੁਣ ਲੈ ਧਿਆਨ ਨਾਲ। ਮੈਂ ਇਹਨੂੰ ਇਹ ਕਹਿੰਦੀ ਮਰੱਬਾ ਲੈ ਲਿਆ, ਮੈਂ ਉੱਥੋਂ ਫਰਿੱਜ ਚੋਂ ਚੱਕ ਲਿਆ, ਇਹਨੂੰ ਥਾ ਨਹੀਂ ਮੈਨੂੰ ਬੋਲ ਮਾਰ ਲਿਆ, ਮੈਂ ਦੇਣ ਵਗ ਗਿਆ।
ਦੇਖ ਲੈ ਨਾ ਮਰੱਬਾ ਅੰਦਰੋਂ ਇਹ ਦੋਨੋਂ ਜਣੇ ਚੱਕਣ ਗਏ ਸੀ। ਕਰਦੇ ਉਹਨੇ ਗਰਮੀ ਆ ਗਈ, ਗਰਮੀ ਆ ਗਈ। ਮੈਨੂੰ ਆ ਦੱਸ ਗਰਮੀ ਕਾ ਤੂੰ ਗਰਮੀ ਕਾ ਤੂੰ ਗਰਮੀ ਕਾ ਤੂੰ ਤੈਨੂੰ ਤੈਨੂੰ ਵੀ ਮਾਰ ਦੂੰਗੀ, ਤੈਨੂੰ ਵੀ ਛੋੜ ਦੂੰਗੀ ਮਾਤਾ ਤੈਨੂੰ।
ਉਹ ਗਰਮੀ ਤਾਂ ਉੱਥੇ ਹੀ ਹੈ। ਓਹੋ ਪੱਖਾ ਨਹੀਂ ਲੱਗਾ, ਕਿਉਂ ਮਾਰੀ ਜਾਂਦੀ ਹੈ? ਮਾਰੀ ਮੇਰੇ ਕੱਟੋ ਮਾਰੀ ਹੁਣ ਤੂੰ ਬੋਲ ਪੈ।
ਆ ਮੇਰੇ ਬਾਪ ਦੀ ਛੜਾਉਂਦੀ ਆ ਜਾ, ਛੜਾਉਂਦੀ ਆ ਜਾ, ਛੜਾਉਂਦੀ ਆ ਜਾ।
ਹਾਏ ਹਾਏ ਬੋਲਾਂ ਮੈਂ ਤਾਂ ਇਹ ਕਹਿੰਦੀ ਆ ਵੀ ਤੂੰ ਤਾਂ ਮੈਨੂੰ ਤਾਂ ਤੂੰ ਚਾਦਰੇ ਨਾਲ ਕਹਿੰਦਾ ਸੀ।
ਉਹ ਥਾਲੀ ਤਾਂ ਅੱਧੇ ਘਰ ਹੀ ਹੁੰਦੀ ਆ, ਤੂੰ ਵੀ ਬੋਲ ਪੈ ਮਾੜਾ ਮੋਟਾ, ਪੈਂਦਾ ਛੜਾਏ ਉਹੀ ਗੱਲ ਪਈ ਜਾਂਦੀ ਹੈ।
ਹਾਂ, ਤੂੰ ਮੈਨੂੰ ਤਾਂ ਉਹਦੇ ਚਾਦਰੇ ਨਾਲ ਤੜਫਦਾ ਸੀ, ਮੇਰੀ ਦੀਦੀ ਨੂੰ ਦੇਖਦੀ ਸੀ ਹੁਣ ਆਪ।
ਆ ਦੇਖ ਲੈ ਕੱਡੀ ਬਸਰਮਾ, ਹਜੇ ਉਰੇ ਖੜੀ ਮੂੰਹ ਖੜੀ ਦੇਖਣ ਲੱਗ ਰਹੀ ਆ।
ਹਾਂ
ਹੋਰ ਕੀ ਬਕਸਾ ਹੋ ਗਈ?
ਹਾਂ ਤਾਂ ਅਗਲੀ ਦੀ ਗਲਤੀ ਨਹੀਂ ਹੈਗੀ, ਉਹੀ ਸਿਰ ਚੜੀ ਜਾਂਦੀ ਹੈ ਤੂੰ।
ਹਾਏ ਵੇ ਰੱਬਾ, ਇਦੋਂ ਤਾਂ ਦੀ ਗਲਤੀ ਕੀ ਹੋ ਗਈ ਨੂੰ ਪੁੱਤੀ ਦੀ?
ਉਹ ਤਾਂ ਕਹਿੰਦਾ ਫਰਿੱਜ 'ਚ ਪਿਆ ਗਾ ਮੁਰੱਬਾ, ਉਹ ਤੇ
ਮੈਂ ਉੱਥੋਂ ਚੱਕ ਲਿਆ, ਚੱਕਣ ਪਏ।
ਮੇਰਾ ਬਾਪ ਤੇਰਾ ਨਾ ਸਾਡੇ ਹੱਥੋਂ ਰੋਲੀਆਂ ਦੇ ਸਾਰੇ ਘਰ ਅੰਦਰ ਵੜ ਵੜ ਕੇ, ਠੀਕ ਆ ਨਾ? ਖੱਲ ਚ ਕੀ ਕਰਦੀ?
ਬਾਈ ਆ ਬਾਈ ਆ, ਮੇਰੀ ਦੀਦੀ ਕੁੱਟੂਗੀ ਤੈਨੂੰ, ਭੱਜ ਜਾ ਬਾਈ ਜਾ।
ਵਗ ਜਾ
ਲੈ ਦੇਖ ਲੈ, ਊਂ ਕੁੱਟ ਕੇ ਇਹ ਹਿਸਾਬ ਨਾਲ ਤਾਂ ਇੱਕ ਗਾਹਕ ਨਹੀਂ ਚੜਨ ਦਿੰਦੀ ਦੁਕਾਨ ਤੇ ਤੂੰ।
ਭੈੜੇ। ਚੱਲ ਤੂੰ ਵੀ ਉਹਦੇ ਨਾਲ ਚੱਲ।
ਹੈ ਮੈਂ ਕਿਵੇਂ ਵਗ ਜਾ,
ਹਾਂ ਬਾਈ ਆ ਉਹਦੇ ਨਾਲ ਹੀ ਕਹਿੰਦੀ।
ਹਾਂ ਦੁਕਾਨ ਆ, ਦੁਕਾਨ ਦਾ ਦੁਖੀ ਲੱਗਦਾ ਨਾ ਫੇਰ।
ਦੁਕਾਨ ਹੈ ਮੇਰੀ। ਹਾਂ ਗੱਲਾਂ ਮਾਰਦੀ ਐ, ਲੈ
ਜੰਮੇ ਕਮਾਲ ਕਰਕੇ ਸੋ ਤੁਸੀਂ ਨੇ ਤਾਂ ਹੈ।
ਤੂੰ ਬੋਲ ਪੈ ਹੁਣ, ਗੁੱਥ ਬਣੀ ਖੜੀ।
ਮੈਂ ਕੀ ਬੋਲਾਂ, ਮੈਂ ਤਾਂ ਐ ਕਹਿਣੀ ਆ ਵੀ ਤੂੰ ਆਹ ਕੀ ਕਰਤਾ ਫਿਰ? ਮੇਰੀ
ਮੈਂ ਕੀ ਕਰਿਆ
ਇਹ ਤਾਂ ਇਹ
ਦੀਦੀ ਹੈ ਨਹੀਂ ਸੀ ਚੱਜੀ ਤਰ੍ਹਾਂ।
ਤੇ ਉਹੀ ਦੇਖ
ਤਾਂ ਐ ਦੇਖਦੀ ਆ ਵੀ ਕਰਤੂਤ ਦੇਖ ਇਹਨਾਂ ਦੀ ਕਰਤੂਤ ਆ, ਕਹੀ ਜੀ ਕਰਤੂਤ ਆ। ਹਜੇ ਕਹਿੰਦਾ ਮੇਰੀ ਸਾਲੀ ਨੂੰ ਚਾਤਰੇ ਕੋਲੇ ਲੈ ਗਈ, ਖੇਤ ਲੈ ਕੇ ਬਾਕੀ ਹੈ ਘੁੰਮਦਾ ਫਿਰਦਾ ਸੀਗਾ ਚਾਤਰਾ।
ਮੈਂ ਤਾਂ ਤਾਂ ਚੁੱਪ ਕਰੀ ਬੈਠੀ ਆ। ਮੇਰੇ ਤੇ ਤਾਂ ਉਂਗਲ ਚੱਕੀ ਸੁਣਾ, ਆਪਦੇ ਬਾਰੇ ਕਿਵੇਂ ਕਰਦਾ ਹੁਣ ਤੂੰ?
ਪਤਾ ਸਾਡਾ ਕੀ ਮਾੜਾ ਦੇਖ ਲਿਆ, ਉਹੀ ਤੁਸੀਂ ਬੋਲੀ ਜਾਂਦੇ ਹੋ।
ਤੇ ਤੂੰ ਸਾਡਾ ਕੀ ਦੇਖਿਆ ਸੀ?
ਹਾਏ ਬੇ ਰੱਬਾ, ਇਹ ਕਿਹੜਾ ਅੰਦਰ ਬੜੀ ਸੀ ਕਿਤੇ ਤਾਂ ਊਂ ਫਿਰਦੀ ਤੇ ਉਹਦੇ ਬਟਾਂ ਦੇ ਖੇਤ 'ਚ। ਹਾਏ ਤੁਸੀਂ ਕਹੀਂ ਤੇ ਵੀ ਸ਼ਰਮ ਆਉਂਦੀ ਆ।
ਉਹ ਫਿਰ ਆਏ ਓਏ ਮੇਰਾ ਰੱਬਾ, ਤੈਨੂੰ ਕਿਵੇਂ ਛਮਾ। ਉਰੇ ਬਹਿ ਜੂ ਪਹਿਲਾਂ ਠੰਡੇ ਦਿਮਾਗ ਨਾਲ ਬਹਿ
ਮੈਂ ਨਹੀਂ ਬੈਠੀ ਦੁਕਾਨ ਤੇ, ਜਾਂ ਤੁਸੀਂ ਬੈਠੋਗੇ ਜਾਂ ਮੈਂ ਬੈਠੂੰਗੀ, ਲਿਖੋ ਜਾ ਤੋਂ।
ਲੈ, ਤੂੰ ਬਹਿ ਜਾ
ਹਾਂ ਮੁੜ ਕੇ ਨਾ ਵੜ ਜੀ, ਬਹਿ ਜਾ ਉਸੇ ਨਾਲੇ।
ਉੱਥੇ ਬਹਿ ਜਾ, ਮੈਂ ਮੈਂ ਸਮਝਾ ਦੂੰ, ਉੱਥੇ ਬਹਿ ਜਾ। ਪਤਾ ਕੀ ਸਾਲੀਏ ਮਰ ਤੂੰ ਮੇਰਾ ਦਿਮਾਗ ਜ਼ਿਆਦੇ ਗਰਮ ਹੈ, ਗਲਤ ਸੋਚ ਲੈਂਦੀ ਹੈ। ਪਤਾ ਹੁਣ ਹੁਣ ਤੈਨੂੰ ਠੰਡੇ ਦਿਮਾਗ ਨਾਲ ਸਮਝਾਵਾਂ, ਤੂੰ ਤਾਂ ਸਮਝ ਲੈ ਹੈ, ਤੂੰ ਤਾਂ ਆਪਣੀ ਜੀਭ ਚੁੱਪ ਕਰਦੀ।
ਤੂੰ ਵੀ ਦੇਖ ਲਿਆ ਕਰ, ਤੈਨੂੰ ਪਤਾ ਨਹੀਂ ਭੀੜ ਆਊਗੀ। ਹਾਂ
ਪਤਾ ਕੀ ਹੈ, ਉਰੇ ਬੈਠੇ ਸੀ ਮੈਂ ਕੁਰਸੀ ਤੇ, ਉਹ ਮੰਗਦੀ ਸੀ ਮਰੱਬਾ, ਮਹਾ ਫਰਿੱਜ 'ਚ ਪਿਆ।
ਅੱਛਾ,
ਅੰਦਰੋਂ ਚੱਕ ਲਿਆ, ਉਹਨੂੰ ਠਾਇਆ ਨਹੀਂ ਹੈਗਾ, ਅੰਦਰ ਲਾਈਟ ਨਹੀਂ ਲੱਗੀ ਹੋਈ ਸੀ।
ਇਹ ਹੁਣ ਇਹ ਤਾਂ ਗਲਤ ਸੋਚੀ ਬੈਠੀ ਆ ਨਾ।
ਅੱਜ ਤਾਂ ਸੋਚੀ ਜਾਵੇ ਛੋਟੇ ਨਾਲ ਕੀ ਬਣਦਾ ਹੈ। ਹਾਂ
ਉਹ ਫਿਰ ਮੇਰੇ ਵਾਲਾ ਹਰਖ ਲਾਉਂਦੀ ਆ ਤੇਰੇ ਤੇ
ਆ ਫਿਰ ਆਏ ਕਹੇ ਤਾਂ ਬੀੜੀ ਬੱਚਾ।
ਵੀ ਹਾਂ ਵੀ ਤੂੰ ਮੇਰੀ ਭੈਣ ਵਾਸਤੇ ਉਂਗਲ ਚੱਕੀ ਦੀ, ਫਿਰ ਉਹ ਤੇਰੇ ਤੇ ਫਿਰ ਸਿੱਟੇ ਤਾਂ ਪੈਣਗੇ ਬਰਾਬਰ।
ਫਿਰ ਗੱਲ ਸੁਣ, ਤੂੰ ਮੇਰੀ ਛਾਲੀ ਐ, ਫਿਰ ਤੂੰ
ਹਾਂ ਫਿਰ ਛਾਲੀ ਹੁਣ ਕਰੇ ਕੀ ਦੱਸ ਤੇਰੀ।
ਹੁਣ ਆਇਆ ਕਰੋ, ਆਇਆ ਕਰੋ, ਇਹ ਸਾਲੀ ਆ, ਇਹਨੂੰ ਸਾਲੀ ਨੂੰ ਲੈ ਕੇ ਵੜ ਜਾਓ ਅੰਦਰ।
ਹੁਣ ਤੱਕ ਆਹ ਕਦੋਂ ਪੜੀ ਜਾਂਦੀਆਂ ਕੱਪੜੇ ਛੀ ਜਾਂਦੇ ਨੇ ਹੈ,
ਅੱਛਾ, ਉਹ ਸੀਨ ਦਾ ਸੌਦਾ ਇੱਥੇ ਜਿਹੜਾ ਸੌਦਾ ਨਹੀਂ ਬੈਠਾ
ਤੂੰ ਬਹਿ
ਸਮਝਾ ਦੇ।
ਤੇ ਉਹ ਕਿਹਦੇ ਵਾਸਤੇ ਸੀ?
ਕੇ ਗੱਲ ਕਰ ਲਾ ਬਸ, ਹੁਣ ਇੰਨਾ ਨਾ ਕੁੱਟ ਬਸ, ਬਹੁਤ ਹੋ ਗਈ ਇਹਦੇ ਨਾਲ।
ਚੁੱਪ ਕਰ ਬਈ। ਤੈਨੂੰ ਕੀ ਪਤਾ ਗਾ ਇਹਦਾ? ਮੈਨੂੰ
ਕੋਈ ਨਾ ਬਹੁਤ ਹੋ
ਇਹਦਾ
ਪਤਾ, ਮੈਂ ਝੂਲਦੀ ਆ ਇਹਦੇ
ਗਈ,
ਬੀਪੀ ਵੱਧਦਾ, ਟੀਕਾ ਲਵਾਉਣਾ
ਨਾਲ।
ਕੋਈ ਨਾ ਬਹੁਤ ਹੋ ਗਈ ਹੁਣ ਇਹਦੇ ਨਾਲ।
ਪਊਗਾ। ਹਾਂ ਮੈਂ ਤਾਂ ਇਹ ਕਹਿਣਾ, ਗੱਲ ਸੁਣ ਛਾੜੀਏ, ਤੇਰੇ ਕੰਨ 'ਚ ਕਹਿ ਦੇਣਾ ਇਹਨੂੰ ਟਿਕਿਆ ਲੈ ਟਿਕਿਆ ਜੇ ਜ਼ਿਆਦੇ ਬੀਪੀ ਕਹਿੰਦਾ ਵੱਧ ਗਿਆ,
ਓਹੋ
ਗੋਲੀ ਗੋਲੀ ਦੇ ਦੇ ਹੁਣ ਇਹਨੂੰ, ਜਾਂ ਪਾਣੀ ਪੂਣੀ ਪਿਆ ਦੇ, ਠੰਡਾ ਪਿਆ ਦੇ।
ਗੋਲੀ ਗੋਲੀ ਨਾਲ ਨਹੀਂ ਛੱਡਦਾ, ਡਾਕਟਰ ਨੂੰ ਟੀਕਾ ਲਾ ਕੇ ਜਾਣਾ ਪਊ, ਨਾਲੇ ਬਹਾਨੇ ਨਾਲ ਚੱਤੜ ਦੇਖ ਜੂਗਾ।
ਨਾ ਕਹਿੰਦੇ ਕੀ ਹੋ, ਕਹਿੰਦੇ ਕਿਉਂ ਖਾ ਦੂੰਗੀ ਤੈਨੂੰ, ਮਾਰ ਦੂੰਗੀ, ਜਾਨੋਂ ਮਾਰ ਦੂੰਗੀ, ਦੇਖ ਲੈ।
ਨਹੀਂ ਬਸ ਨਹੀਂ ਭੈਣੇ ਬਸ,
ਕਹਿ ਨੂੰ ਮੈਂ ਕੀ ਗਲਤ ਕਹਿਤਾ? ਸਹੀ ਗੱਲ
ਮੈਂ ਤਾਂ
ਉੱਥੇ ਬਹਿ ਜਾ।
ਹੈ ਨਾ?
ਘਰੇ ਜਾਂਦੀ ਆ, ਜਾ ਚੱਲੀਏ ਘਰੇ।
ਹਾਂ ਬਹਿ ਜਾ, ਉੱਥੇ ਬਹਿ ਜਾ।
ਨਾ ਮੈਂ ਨਹੀਂ ਬੈਂਦੀ ਹੈਗੀ ਦੁਕਾਨ 'ਚ, ਆ ਚੱਲੀਏ ਘਰੇ, ਚੱਲ ਚੱਲ ਨੀ ਤੂੰ ਵੀ ਉਰੇ ਬੈਠੇਂਗੀ ਇਹਦੇ ਲਵੇ।
ਆ ਤਾਂ ਵਧੀਆ ਹੋਇਆ, ਮਰ ਜਾ ਕਰਾਰੀ ਜੀ ਗੱਲ ਕਹਿਤੀ, ਫੇਰ ਭੱਜ ਗਏ। ਹੂੰ ਕਿੱਥੇ ਭੱਜਦੇ ਤੇ। ਹਾ ਹਾ ਹਾ, ਇਹ ਤਾਂ ਮੇਰੇ ਸਾਲ ਜੀ ਪਤਾ ਨਹੀਂ ਕੀ ਖਾਂਦੇ ਹਲਿਆਉਣੇ, ਜਿਵੇਂ ਕਹਿੰਦਾ ਬੇਰੀ ਨੂੰ ਹਿਲਾਉਣਾ ਤੇ ਤੇ ਸਾਰੇ ਬੇਰ ਕਿਰ ਜਾਂਦੇ ਨੇ, ਐਂ ਸਰੀਰ ਕਰਤਾ। ਚਲ ਕੁਛ ਨਹੀਂ ਹੁੰਦਾ, ਕੂਲਰ ਲੱਗ ਰਿਹਾ, ਸਰਵਿਸ ਤਾਂ ਉਹ ਵੀ ਚੰਗੀ ਕਰਾ ਕੇ ਗਈ ਹੈ। ਆਹਾ, ਜਿਵੇਂ ਕਹਿੰਦੇ ਹੁੰਦੇ ਨੇ ਆਜ ਕੇ ਤਾਂ ਕੁੱਟਨੇ ਦੋ ਹੀ ਕੁੱਟਨੇ ਹੈ, ਦਰਿਆ ਤਾਂ ਕੋਈ ਨਹੀਂ ਹੋਈ, ਆਰਾਮ ਕਰ ਪੱਖੇ। ਓਹੋ।
ਲਾ ਜਾ ਹੈ ਤਪਾਏ ਲਈ ਕਿੱਥੋਂ ਸਿਆਪਾ ਲੱਗਿਆ ਮੇਰੀ ਜਾਨ ਨੂੰ।
ਇੱਧਰ ਜਾਣਾ ਦੀਦੀ ਆਪਾਂ ਤਾਂ।
ਨਹੀਂ ਇੱਧਰ ਨਹੀਂ ਜਾਂਦੇ ਹੈਗੇ, ਮੈਂ ਤਾਂ ਪੁਰਾਣੇ ਘਰੇ ਜਾਊਂਗੀ, ਮੈਂ ਨਹੀਂ ਜਾਂਦੀ ਨਵੇਂ ਘਰੇ।
ਕਿਉਂ ਇੱਧਰ ਕਾਹਤੋਂ ਨਹੀਂ ਜਾਂਦੀ?
ਹਜੇ ਇੰਨਾ ਕੁਛ ਤਾਂ ਹੋਇਆਗਾ ਹੈ, ਤੈਨੂੰ ਪਤਾ ਹੀ ਨਹੀਂ ਹੈਗਾ, ਕਹਿੰਦੀ ਕਾਹਤੋਂ ਨਹੀਂ ਜਾਂਦੀ।
ਫੇਰ ਕੀ ਹੋ ਗਿਆ ਹੁਣ ਗੁੱਸਾ ਜੀਜੇ ਨਾਲ, ਫਿਰ ਆਪਾਂ ਤਾਂ ਨਵੇਂ ਘਰੇ ਜਾਣਾ ਆਪਣੇ ਕੋਠੀ ਲੈਤੀ ਆ।
ਮੈਂ ਨਹੀਂ ਜਾਂਦੀ ਹੈਗੀ। ਤੂੰ ਮੈਨੂੰ ਐਂ ਦੱਸ ਪਹਿਲਾਂ, ਤੂੰ ਭੈਣ ਮੇਰੀ ਆ ਉਹ ਉਹਦੀ ਆ? ਸਾਰਾ ਦਿਨ ਜੀਜੇ ਦੀ ਮੈਂ ਹੱਥ ਕਰਦੀ ਆ।
ਤੂੰ ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਤੈ ਤੱਕ ਤਾਂ ਵਗ ਜਾ ਕਰ, ਸੋਚ ਤਾਂ ਲਿਆ ਕਰ ਗੱਲ ਪਹਿਲਾਂ। ਤੂੰ ਲੱਗ ਰਹੀ ਹੈ ਬੁੜਕਣ, ਪਹਿਲਾਂ
ਬਸ ਸੋਚੀ ਹੋਈ ਹੈਗੀ, ਮੈਂ ਤੈਨੂੰ ਕਹਿ ਤਾ ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਉੱਥੇ ਜਾਊਂਗੀ ਪੁਰਾਣੇ ਘਰ 'ਚ। ਆਏ ਚੁੱਪ ਕਰਕੇ।
ਕਸੂਰ ਵੀ ਨਹੀਂ ਸੁਣਦੀ ਹੈਗੀ ਗੱਲ, ਪਹਿਲਾਂ ਸੋਚ ਲਿਆ ਕਰ ਤੂੰ।
ਹਜੇ ਕਸੂਰ ਦਾ ਪਤਾ ਹੀ ਨਹੀਂ ਲੱਗਿਆ ਤੈਨੂੰ, ਜੰਮੀ ਕਮਾਲ ਕਰਦੀ ਹੈਗੀ, ਉਹਦੀ ਮੇਰੇ ਲਈ ਜਾਂਦੇ।
ਹਾਂ
ਤੂੰ ਚੁੱਪ ਕਰਕੇ ਆ ਜਾ ਮੇਰੇ ਮਗਰ।
ਇੰਨੀ ਗਰਮ ਕਾਹਤੋਂ ਹੁੰਨੀ ਹੁੰਦੀ ਆ, ਠੰਡੀ ਵੀ ਹੋ ਜਾ ਕਰ ਕਿਸੇ ਟਾਈਮ।
ਬਸ ਠੰਡੀ ਹੋਈ ਹੋਈ ਆ ਮੈਂ, ਕਰਤੀ ਅੱਜ ਬਥੇਰੀ ਠੰਡੀ ਮੈਂ, ਪਤਾ ਲੱਗ ਗਿਆ ਕਰਤੂਤਾਂ ਦਾ।
ਹੋਰ ਠੰਡੀ ਕਰਤੀ ਬਥੇਰੀ ਕਰਿਆ ਹੁਣ ਤਾਂ ਉਹਦੇ ਨਾਲ, ਹੁਣ ਤਾਂ ਵਾਧੂ ਕਰਿਆ ਉਹਦੇ ਨਾਲ।
ਆਹੋ ਆਹੋ ਲੰਘਿਆ ਚੁੱਪ ਕਰਕੇ ਆ ਜਾ ਭਾਈ ਉਰੇ। ਬਸ ਜਾਣਾ ਨਹੀਂ ਹੈਗਾ, ਕੋਈ ਲੋੜ ਨਹੀਂ ਜਾਣ ਦੀ ਹੁਣ
ਕਾਹਤੋਂ ਨਹੀਂ ਜਾਣਾ? ਕਿਉਂ ਲੋਕਾਂ ਦੀ ਉਹ ਐਂ ਕਾਹਤੋਂ ਕਰਦੀ ਹੁੰਦੀ? ਤੂੰ ਤਾਂ ਬਾਹਲਾ ਘਾਬਰਦੀ ਆ।
ਲੋਕਾਂ ਦੀਆਂ। ਹਾਂ ਦੇਖ ਲੈ ਸਹੀ, ਮੈਂ ਤਾਂ ਆਪੇ ਘਾਬਰਦੀਆਂ ਗੱਲਾਂ ਦੇਖ ਲੈ ਕਈਆਂ ਜਿਹੀਆਂ ਕਰਦੀ ਹੈਗੀ।
ਮੈਂ ਤਾਂ ਯਕੀਨ ਮੰਨਦੀ ਨਹੀਂ ਹੈਗੀ ਇਸ ਗੱਲ ਦਾ ਵੀ ਜੀਜਾ ਗਲਤ ਹੋਊਗਾ
ਹਾਏ ਮੈਂ ਮਰ ਜਾਨੀ ਆ, ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ, ਅੱਖਾਂ ਦੇ ਸਾਹਮਣੇ ਦੇਖਿਆਗਾ, ਆਪਦੇ ਕੰਨਾਂ ਨਾਲ ਸੁਣਿਆ ਜਦ ਕਹਿੰਦਾ ਸੀ ਓਹ ਹੋ ਹੋ ਗਰਮੀ ਹੋ ਰਹੀ ਆ, ਕਿੰਨੀ ਗਰਮੀ ਆ, ਨਾ ਮੈਨੂੰ ਆਏ ਦੱਸ, ਮੁਰੱਬਾ ਚੱਕਣਾ ਦੀ ਮੇਰੀ ਸੋਕਣ ਕੱਲੀ ਚੱਕਣ ਦੀ ਖੰਡ ਦੀ ਬੋਰੀ ਦੀ ਵੀ ਸੋਕੀ ਦੇ ਬਾਈ ਨੇ ਚਕਾਉਣੀ ਦੇ ਅੰਦਰੋਂ।
ਕੋਈ ਚੀਜ਼। ਤੂੰ ਮੇਰੀ ਗੱਲ ਸੁਣ, ਜੇ ਨਹੀਂ ਅਗਲੀ ਨੂੰ ਕਿਸੇ ਨੂੰ, ਜੇ ਮੈਂ ਆ ਤੁਹਾਡੇ ਘਰੇ ਆਈ ਆ, ਨਵੇਂ ਘਰੇ ਆਈ ਸੀ ਨਾ, ਮੈਨੂੰ ਤੁਹਾਡੇ ਘਰ ਦਾ ਕੀ ਭੇਤ?
ਅੱਛਾ,
ਜੇ ਕਿਸੇ ਚੀਜ਼ ਦਾ ਕਿਸੇ ਬੰਦਾ ਗਾਹਕ ਬਾਗਜੂ ਚੀਜ਼ ਲੈਣ ਅੰਦਰ ਆ, ਲਾਈ ਦੇਖ ਕੇ ਵਾ ਜਾਂਦਾ ਵੀ ਇਹੀ ਵਗ ਜੂਗਾ।
ਖੜ ਜਾ, ਫਿਰ ਦੁਕਾਨ ਕਾਹਤੋਂ ਕਰੀ ਹੈਗੀ? ਫਿਰ ਆਪੇ ਚੱਕ ਕੇ ਲੈ ਜਾ ਕਰਨਗੇ, ਦੁਕਾਨ ਖੋਲ ਕੇ ਆਪ ਘਰੇ ਆ ਜਾ ਕਰੇ ਸੌਦਾ।
ਜੇ ਉਹਨੇ ਕਹਿਤਾ ਹੋਣਾ ਵੀ ਅੰਦਰੋਂ ਚੀਜ਼ ਚੱਕ ਲੈ, ਚੱਲ ਉਹਨੇ ਬਾਜ ਮਾਰ ਲਈ ਹੋਣੀ, ਕੋਈ ਕੁਛ ਗੱਲ ਹੋਈ ਹੋਣੀ, ਅਗਲੀ ਨੇ ਤਾਈਓ ਹੋਈ ਹੋਈ ਆ। ਪਹਿਲਾਂ ਤੂੰ ਯਕੀਨ ਤਾਂ ਨਾ ਮੰਨਿਆ ਕਰ ਗੱਲ ਦਾ।
ਚੁੱਪ ਕਰ ਜਾ। ਨੀ ਬੋਲੀ ਨੇ ਗਾਹੀਂ ਗਾਹਾਂ ਵਧੀਆ ਨਾ, ਮੇਰਾ ਘਰ ਆ, ਮੇਰਾ ਘਰ ਉਜੜਨ ਲੱਗ ਰਿਹਾਗਾ। ਇਹਨੂੰ ਕਸ ਦਾ ਪਤੀ ਨਹੀਂ, ਮੈਨੂੰ ਪਤਾ ਸੋਕੀ ਦੇ ਬਾਈ ਦਾ।
ਤੂੰ ਨਾ ਸ਼ੱਕ ਕਰ, ਫਿਰ ਪਛਤਾਵੇਂਗੀ ਜੇ ਨਾ ਗੱਲ ਨਾ ਨਿਕਲੀ ਹੈ।
ਨਹੀਂ ਮੈਂ ਤਾਂ ਪਛਤਾਉਂਗੀ, ਦੇਖੀ ਜਾਊਗੀ, ਮੈਂ ਤਾਂ ਕੁਛ ਖਾ ਕੇ ਮਰ ਜੂੰਗੀ, ਪਰ ਨਾ ਤਾਂ ਮੁੜ ਜਾਂਦੀ ਉੱਥੇ ਅੰਦਰ ਦੂਜੇ ਘਰ ਚ, ਨਵੇਂ ਚ। ਮੈਂ ਨੀ ਜਾਂਦੀ ਕੋਠੀ ਚ, ਮੈਂ ਤਾਂ ਉਰੀ ਰਹੂੰਗੀ।
ਜਾਈਦਾ ਤੂੰ ਜਮਾ ਨਾ ਜਾਈ, ਪਰ ਤੂੰ ਸੋਚ ਸਮਝ ਕੇ ਪੈਰ ਚੱਕਿਆ ਕਰ ਗੱਲ ਦਾ, ਦਿਮਾਗ ਤੋਂ ਕੰਮ ਲੈ ਲਿਆ ਕਰ।
ਨਾ ਬਸ ਚੱਕ ਲਿਆ। ਅੱਛਾ, ਮੇਰਾ ਤਾਂ ਦਿਮਾਗ ਕਾਹਨੂੰ ਆ ਨਾ, ਐਡਾ ਮੇਰਾ ਪੁੱਤ ਹੋ ਰਿਹਾਗਾ ਹੈ ਵੀਹ ਸਾਲ ਦਾ, ਹਜੇ ਮੈਨੂੰ ਪਤੀ ਨਹੀਂ ਹੈਗਾ ਕਾਸੇ ਦਾ।
ਹਾਂ ਪਤਾ ਨਹੀਂ, ਪਹਿਲਾਂ ਨੂੰ ਅੱਜ ਮਾਰ ਕੇ ਤਾਂ ਪੁੱਛ ਲੈਂਦੀ ਪਹਿਲਾਂ ਤਾਂ ਇਹਦਾ ਤੂੰ ਉੱਥੇ ਕੁੱਟਤਾ, ਹਜੇ ਪਤਾ ਨਹੀਂ ਮੈਂ ਘਰੇ ਆਈ ਨਾ ਕੀ ਕੁਛ ਕਰੇਗੀ।
ਮੇਰਾ ਤਾਂ ਜੀ ਕਰਦਾ ਸੀ ਨਾ ਚੱਬ ਜਾ ਉਹਨੂੰ ਜੋੜਦਾ ਲੈ ਕੇ।
ਤੂੰ ਰਹਿਣ ਦੇ ਬਸ, ਗੁੱਸੇ ਨੂੰ ਕੰਟਰੋਲ ਕਰ ਲਿਆ ਕਰ ਤੂੰ ਸਾਰਾ ਦਿਨ।
ਹਾਂ, ਮੇਰੇ ਤਾਂ ਨੀ ਗੁੱਸਾ ਕੰਟਰੋਲ ਹੁੰਦਾ ਹੈਗਾ। ਮੈਂ ਤਾਂ ਮੇਰੇ ਤਾਂ ਸਾਹਮਣੇ ਵੀ ਨਾ ਆਵੇ, ਜੇ ਆ ਵੀ ਗਿਆ ਨਾ ਸਾਹਮਣੇ, ਉਹਨੂੰ ਕਹਦੀ ਬਾਹਰੋਂ ਮੁੜ ਜੂਗਾ, ਮੇਰੇ ਕੋਲੇ ਨਾ ਜੀ।
ਮੈਂ ਕਿਵੇਂ ਕਹਦਾ ਅਗਲਾ ਕੋ ਮੈਂ ਘਰ ਦਾ ਮਾਲਕ, ਤੂੰ ਕੌਣ ਆ ਮੈਨੂੰ ਰੋਕਣ ਵਾਲੀ? ਜੇ ਉਹਨੇ ਮੈਨੂੰ ਕਹਿਤਾ ਫੇਰ
ਤੂੰ ਮੇਰਾ ਨਾਂ ਲੈ ਦੀ, ਠੀਕ ਆ?
ਉਹ ਕਹੂਗਾ ਮੈਂ ਆਪੇ ਬਣਾ ਲੂੰਗਾ ਸੁਨੀਤਾ ਨੂੰ, ਫੇਰ ਮੈਂ ਕੀ ਕਹੂੰਗੀ?
ਸ਼ਰਪ ਨਾ ਕੇ ਲੈ ਕੇ ਜਾਊਗਾ ਫਿਰ ਮੇਰੇ ਕੋਲੇ ਆ ਕੇ।
ਆਏ ਕਿਵੇਂ ਤੂੰ ਸਿਰ ਭੰਨ ਦੇਂਗੀ? ਆਇਆ ਤਾਂ ਮੈਂ ਨਾਲ ਖੜੂੰਗੀ ਉਹਦੇ, ਹੁਣ ਮੈਂ ਬੋਲਣਾ ਤਾਂ ਨਹੀਂ ਜੇ ਹੁਣ ਗੱਲ ਆ।
ਹਾਂ ਨਾ ਭੰਨੂਗੀ ਮੈਂ। ਨਾਲ ਖੜੇਗੀ ਤੂੰ?
ਹਾਂ ਫਿਰ ਆਏ ਤਾਂ ਹੁਣ ਤੇ-
ਐਡੀ ਗੱਲ ਹੈਗੀ? ਕੋ, ਕੋਈ ਗੱਲ ਨਹੀਂ, ਤੇਰੇ ਪ੍ਰਾਹੁਣੇ ਨੂੰ ਮੈਂ ਫੋਨ ਕਰਦੀ ਆ, ਉਹਨੂੰ ਵੀ ਕਰਕੇ ਕਹਿਣੀ ਹੈਗੀ ਕਦੋਂ ਆ ਤੇਰਾ ਵੀ ਵਿਗੜ ਗਈ ਕਾਲੀ ਮਾਤੋ ਜੀ, ਇਹਨੂੰ ਵੀ ਸਾਂਭ ਲਾ ਆਪਦੀ ਨੂੰ।
ਕਹੀ ਕਹੀ
ਹਾਂ, ਜਮੀ ਚੰਬੜਦੀ ਆ ਜਿਆਦੇ, ਮੈਂ ਕਹਿ ਦਿੰਦੀ ਆ ਕਾਹਨੂੰ ਕਾਹਨੂੰ।
ਹਾਂ ਕਾਲੀ ਮਾਦੋ ਵੀ ਲਾ ਲਾ ਰੱਖੀ ਆ, ਜੇ ਮੇਰਾ ਰੰਗ ਕਾਲਾ ਫਿਰ ਇਹਦਾ ਮੈਂ ਕਾਲੀ ਮਾਦੋ ਵੱਜੂਗੀ।
ਹਾਂ, ਕਾਲੀ ਮਾਦੀ ਨੂੰ ਕਹੂੰਗੀ। ਆਹੋ ਫਿਰਦੀ ਐ।
ਜੇ ਮੈਂ ਮੇਰੇ ਜੀਜੇ ਦੀ ਸ਼ਰਟ ਲੈਣੀ ਤਾਂ ਮੈਂ ਮਾੜੀ ਵੱਜਦੀ ਹੁਣ।
ਆਹੋ ਵੱਜਦੀ ਆ। ਚੱਲ ਬਸ ਚੰਗਾ, ਸੇੜਨਾ ਮੈਨੂੰ, ਚੁੱਪ ਕਰਕੇ ਮੈਨੂੰ ਮਾੜਾ ਜਿਹਾ ਦਿਮਾਗ ਨੂੰ ਨਾ ਠੰਡਾ ਹੋ ਜਾਂਦੇ ਮੇਰਾ।
ਦਿਮਾਗ ਤੇ ਜ਼ੋਰ ਪਾ ਕੇ ਸੋਚ ਲਿਆ ਕਰ, ਐਨੀ ਨਾ ਤੱਤੀ ਲੱਗਿਆ ਕਰ, ਅੱਗ ਲੱਗੀ ਲੱਗੀ ਰਹਿਣੀ, ਸਿੱਧਾ ਕੱਪੜੇ ਅੱਗ ਲਾ ਲੈਣੀ ਆਪਦੇ ਆਪ ਨੂੰ।
ਚੁੱਪ ਕਰ ਜਾ, ਚੁੱਪ ਕਰ ਜਾ ਤੂੰ।
ਕਿਉਂ ਚੁੱਪ ਕਰ ਜਾ ਮੈਂ? ਤੂੰ ਹਟਦੀ ਨਹੀਂ ਹੈਗੀ।
ਹਾਂ,
ਉਹ ਕਹੀ ਗਿਆ ਮੇਰੀ ਗੱਲ ਸੁਣ ਲੈ ਸੁਨੀਤਾ, ਗੱਲ ਸੁਣ ਲੈ, ਤਾਂ ਇਹਦਾ ਕੁੱਟਤਾ ਹੋ ਵਿਚਾਰਾ।
ਓਹੋ, ਨਹੀਂ ਚੁੱਪ ਕਰ ਜਾ,
ਚੁੱਪ ਕਰ ਜਾ, ਚੁੱਪ ਮੈਂ
ਮੈਂ ਤਾਂ ਤੂੰ ਨਾ ਖਾ ਲਈ ਕਿਤੇ ਹੁਣ।
ਲਾ ਦੇ ਲਾ ਦੇ, ਮੇਰੇ ਵੀ ਲਾ ਦੇ, ਹੁਣ ਛੱਡੇਂਗੇ ਕਿਸੇ ਨੂੰ ਹੈਗੀ? ਪਹਿਲਾਂ ਉਹ ਕੁੱਟਤੀ, ਹੁਣ ਉਹ ਕੁੱਟਦੀ, ਹੁਣ ਮੈਨੂੰ
ਹਾਂ, ਉਰੇ ਸੁਣਾਉਣ ਵਾਲਾ ਵੀ ਨਹੀਂ ਹੈਗਾ ਕੋਈ ਤੈਨੂੰ ਪਤਾ, ਨਾਲੇ ਹੁਣ ਢਾਲੂੰਗੀ ਉਰੇ।
ਦੇਖੀ ਜਾਊਗੀ ਜਦੋਂ ਢਾਵੇਂਗੀ, ਮੈਂ ਭਰਾ ਰਿਸਕ ਜੂੰਗੀ, ਲੰਘ ਜੂੰਗੀ।
ਐਡੀ ਢੀਠ ਆ ਜੀ, ਇਹ ਵੀ ਚੁੱਪੇ ਨਹੀਂ ਕਰਦੀ ਹੈਗੀ। ਖਬਰਾਂ ਲੈ ਮੈਨੂੰ ਚਬਰ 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 ਬੋਲੀ ਜਾਂਦੀ ਆ, ਦਿਮਾਗ ਚੱਟ ਰੱਖਿਆ ਮੇਰੀ ਸੌਕਣ ਨੇ ਵੀ ਮੇਰਾ।
ਹੈਲੋ, ਹਾਂ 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 ਜੀ, ਮਨਾ ਭੁੱਲ ਕੇ ਕਾਹਨੂੰ, ਯਾਦ ਕਰਕੇ ਫੋਨ ਲਾਇਆ। ਹਾਂ, ਨਾ ਨਾ, ਐਡਾ ਤਾਂ ਕੋਈ ਖਾਸ ਗੱਲ ਨਹੀਂ। ਮੈਂ ਤਾਂ ਐਂ ਕਹਿੰਦਾ ਸੀ, ਮੈਂ ਮੈਂ ਦੁਕਾਨ ਤੇ ਦੀ ਸਲਾਹ ਜੀ ਕਰਦੀ ਸੀ ਸੁਨੀਤਾ ਤੇ ਨਾਲੇ ਉਹ ਦੂਜੀ ਆ ਰਹੀ ਸੀ, ਦੋਏ ਭੈਣਾਂ ਮੈਂ ਉਰੇ ਤਾਂ ਨਹੀਂ ਆਈਆਂ? ਅੱਛਾ, ਪੱਕੀ ਗੱਲ ਹੈ, ਚੱਲ ਠੀਕ ਹੈ। ਉਹ ਤਾਂ ਮਹਾ ਦੁਕਾਨ ਤੇ ਸਲਾਹ ਜੀ ਕਰਦੇ ਤੇ ਆ, ਮਹਾ ਘਰੇ ਹੈ ਨਹੀਂ ਤੀਆ। ਹਾਂ ਹਾਂ, ਪਿੰਡ ਚ ਬਾਗੀਆਂ ਹੋਣੀਆਂ ਜਾਂ ਆਪਣੇ ਪੁਰਾਣੇ ਘਰ ਬਾਗੀਆਂ ਹੋਣੀਆਂ। ਹਾਂ ਹਾਂ, ਤੇਰੀ ਦੂਜੀ ਭੈਣ ਵੀ ਆ ਰਹੀ ਤੀ, ਮੇਰੀ ਸਾਲੀ।
ਹਾਂ ਹਾਂ, ਮੈਂ ਓਹੋ ਮੈਨੂੰ ਐ ਹੋ ਗਿਆ, ਮੈਂ ਤਾਂ ਤੇਰੇ ਵੀ ਪੁੱਛ ਲੈਣਾ, ਉਹ ਛਾਡੂ ਨੂੰ ਵੀ ਫੋਨ ਕਰ ਲੈਣਾ, ਉਧਰ ਨਾ ਬਾਗੀ ਹੋਵੇ। ਚੱਲ ਠੀਕ ਹੈ ਜੀਵਨ, ਤੂੰ ਨਾ, ਹਾਂ ਤੂੰ ਨਾ ਟੈਨਸ਼ਨ ਲਈ, ਹਾਂ ਨਾ ਇਹੀ ਜੀ ਕੋਈ ਗੱਲ ਨਹੀਂ ਹੈਗੀ। ਠੀਕ ਹੈ, ਚੱਲ ਮਰ ਜਾ, ਫੋਨ ਕੱਟ, ਫਿਰ ਉਹਨੂੰ ਵੀ ਲਾਣਾ। ਠੀਕ ਹੈ। ਲੈ ਕਾ ਛਾਡੂ ਦਾ ਨੰਬਰ ਕੱਟ ਆ ਗਿਆ। ਹੈਲੋ, ਹਾਂ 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 ਸਾਡੂ, ਕੀ ਹਾਲ ਹੈ? ਠੀਕ ਹੈ। ਹੋ ਮੇਰਾ ਵੀ ਠੀਕ ਹੈ, ਐਡੀ ਤਾਂ ਕੋਈ ਗੱਲ ਨਹੀਂ। ਅੱਛਾ, ਫੋਨ ਕਿਵੇਂ ਕਰਿਆ? ਉਹ ਫੋਨ ਤਾਂ ਮੈਂ ਐ ਕਰਿਆ, ਉਹ ਸੁਨੀਤਾ ਕਹਿੰਦੀ ਤੀ, ਕਹਿੰਦੀ ਮੈਂ ਵੀ ਆਪਦੇ ਜੀਜੇ ਲਵੇ ਦੋ ਦਿਨ ਲਾਇਆ ਮਾਂ, ਸਲਾਹ ਜੀ ਕਰਦੀਆਂ ਤੇ ਉਰੇ ਆਈਆਂ ਤਾਂ ਨਹੀਂ। ਅੱਛਾ, ਨਾ ਉਹ ਤਾਂ ਮੇਰੇ ਲਵੇ ਦੁਕਾਨ ਤੇ ਗਈਆਂ ਤੇ ਦੋ ਤਿੰਨ ਘੰਟੇ ਪਹਿਲਾਂ। ਮਹਾ ਚੱਲ ਕਿਤੇ ਮਗਰੋਂ ਸਲਾਹ ਬਣ ਗਈ ਹੋਈ, ਮੈਂ ਘਰੇ ਆਇਆ ਉਰੇ ਹੈ ਨਹੀਂ ਤੀ। ਇੱਕ ਤਾਂ ਆਪਣੇ ਹੁਣ ਦੋ ਘਰ ਹੋ ਗਏ ਆ, ਨਵੀਂ ਕੋਠੀ ਲਈ ਹੈ ਪੰਜਾਹ ਲੱਖ ਦੀ। ਮੈਂ ਉੱਥੇ ਦੇਖਦਾ ਸੀ, ਮਨ ਕੇ ਉਹ ਪੁਰਾਣੇ ਘਰ ਚ ਨਾ ਗੇੜਾ ਮਾਰਨ ਵਗ ਗਿਆ ਹੁਣ। ਹਾਂ ਪੁਰਾਣੇ ਘਰ ਨਾ, ਹਾਂ ਮੋਹ ਤਾਂ ਹੁੰਦੀ ਐ, ਤਾਂ ਹੀ ਪੁੱਛਦਾ ਸੀ। ਅੱਛਾ ਚੱਲ ਠੀਕ, ਨਾ ਨਾ ਐਡੀ ਕੋਈ ਗੱਲ ਨਹੀਂ ਹੈਗੀ, ਟੈਨਸ਼ਨ ਨਾ ਲਈ, ਐਡੀ ਕੋਈ ਗੱਲ ਨਹੀਂ। ਹਾਂ ਠੀਕ ਹੈ, ਰਾਮ ਰਾਮ, ਠੀਕ ਹੈ। ਲੈ ਕਈ ਰਿਸ਼ਤੇਦਾਰਾਂ ਲਵੇ ਫੋਨ ਕਰ ਲਿਆ, ਮੀਂਹ ਤਾਂ ਇਹੀ ਹੁੰਦੇ ਨੇ ਹੈ। ਫਿਰ ਹੋਰ ਬਾਹਰ ਕਿੱਥੇ ਗਈਆਂ? ਲੈ ਬਿੱਲੇ ਰਾਮਾ, ਪਹਿਲਾਂ ਤਾਂ ਪੁਰਾਣੇ ਘਰ 'ਚ ਜਾ ਕੇ ਦੇਖ, ਜੇ ਪੁਰਾਣੇ ਘਰ 'ਚ ਨਾ ਗਈਆਂ ਹੋਈਆਂ, ਗੁੱਛੇ 'ਚ ਕਿਤੇ ਹੋਰੇ ਨਾ ਕੁਛ ਕਰਦੇ, ਹੋਰੇ ਪਾਛੇ ਲੰਘ ਜੇ। ਪਰ ਐ ਉਹ ਹੈਗੀ ਐ, ਪਰ ਉਹ ਵੀ ਬੇਦਮਾਕੀ ਐ, ਕਿਤੇ ਮਗਰੇ ਲੱਗੀ ਹੋਵੇ। ਉਹਦਾ ਸਮਝਾਉਣ ਦਾ ਫਰਜ਼ ਬਣਦਾ ਤੀ, ਮਨ ਕਰੇ ਹੋਰ ਅੱਗ ਤੇ ਪੈਟਰੋਲ ਪਾਤਾ ਹੋਵੇ, ਫੂਸ ਡੇਗਤਾ ਹੋਵੇ, ਹੋਰ ਪਕਾਤੀ ਹੋਵੇ ਵੀ ਭੈਣੀ ਤੇਰਾ ਤਾਂ ਘਰ ਪੱਟਿਆ ਗਿਆ। ਲੈ ਚੱਲ ਕੋਈ ਨਾ, ਜਾ ਕੇ ਦੇਖ, ਮਰ ਜਾ ਹਿੰਮਤ ਨਾਲ। ਲੈ ਆ ਤਾਂ ਸ਼ੁਕਰ ਹੈ ਬਾਹਰ ਖੁੱਲਾ ਪਿਆ, ਸੌ ਪਰਸੈਂਟ ਤੋਰੀ ਹੋਣੀ ਆ। ਮੈਂ ਤਾਂ ਅੰਦਰ ਜਾ ਕੇ ਦੇਖ ਲਾਂ, ਦਿਲ ਖੜ ਜੂਗਾ ਹੈ। ਇਹ ਤਾਂ ਜਿੰਨੇ ਰਿਸ਼ਤੇਦਾਰਾਂ ਨੂੰ ਫੋਨ ਕਰਤਾ, ਆ ਵੀ ਬਾਹਰ ਖੁੱਲਾ ਪਿਆ, ਹਵਾ ਵੀ ਠੰਡੀ ਠੰਡੀ ਆਂਦੀ। ਲੈ ਉਹ ਪਈ ਹੈ ਸਾਹਮਣੇ। ਇਹ ਤਾਂ ਗੱਲ ਕਾਹਤੋਂ ਦੱਬੀ ਜਾਂਦੀ ਹੈ? ਕੀ ਹੋ ਰਿਹਾ? ਤੂੰ ਬੋਲ।
ਗੱਲ ਗੱਲ ਨਹੀਂ ਦਬਦੀ ਜੀਜਾ, ਮੈਂ ਤਾਂ ਇਹਦਾ ਸਿਰ ਦਬਦੀ ਆ।
ਮੈਂ ਤਾਂ ਆਪ ਬੌਂਦਲਿਆ ਫਿਰਦਾ ਗਰਮੀ 'ਚ।
ਦੇਖ ਤਾਂ ਲੈ ਪਹਿਲਾਂ ਵੀ ਮੈਂ ਕੀ ਕਰ ਰਹੀ ਆ।
ਕੀ ਹੋ ਗਿਆ ਇਹਨੂੰ?
ਹਜੇ ਪੁੱਛਦੇ ਆ, ਹਜੇ ਪੁੱਛਦਾ ਵੀ ਕੀ ਹੋ ਗਿਆ, ਤੇ ਤੁਹਾਨੂੰ ਪਤਾ ਨਹੀਂ ਹੈਗਾ ਵੀ ਕੀ ਹੋਇਆਗਾ।
ਆ ਘਾਬਰੀ ਬੈਠੀ ਆ ਪੂਰੀ।
ਮੇਰਾ ਤਾਂ ਆਪੇ ਦਿਮਾਗ ਹਿੱਲਣ ਨੂੰ ਹੋ ਰਿਹਾ। ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਲਿਆ। ਨਵੀਂ ਕੋਠੀ 'ਚ ਦੇਖਿਆ ਜਦੋਂ ਮੌਰੇ ਆਈਆਂ ਨੇ ਹੈਗੀਆਂ, ਮਹਾ ਕਿਤੇ ਉਹੀ ਤਾਂ ਨਹੀਂ ਰੁੱਸ ਕੇ ਬਾਕੀ ਗੁੱਸੇ 'ਚ।
ਰਿਸ਼ਤੇਦਾਰਾਂ ਨੂੰ ਫੋਨ ਕਰਤਾ?
ਹੋਰ ਮੈਂ ਤਾਂ ਮੇਰੇ ਸਾਡੂ ਨੂੰ ਫੋਨ ਕਰਤਾ, ਮੇਰੇ ਸਾਲੇ ਨੂੰ ਕਰਤਾ, ਜੀਵਨ ਨੂੰ ਫੋਨ। ਜੀਵਨ ਵੀ ਕਹਿੰਦਾ ਜੀਜਾ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ?
ਅੱਛਾ ਅੱਛਾ।
ਮੈਂ ਕਿਹਾ ਟੈਨਸ਼ਨ ਵਾਲੀ ਗੱਲ ਕੋਈ ਨਹੀਂ, ਮੈਂ ਨਾਲੇ ਪਰਦਾ ਰੱਖਿਆ।
ਅੱਛਾ, ਹੋਰ ਹੋਰ ਕਿਹਨੂੰ ਕਿਹਨੂੰ ਕਰਿਆ ਫੋਨ?
ਮੈਂ ਤਾਂ ਰਿਸ਼ਤੇਦਾਰ ਕੋਈ ਛੱਡੀ ਨਹੀਂ ਹੈਗਾ ਜਿਹੜਾ ਆਪਣਾ ਨੇੜੇ ਦਾ ਸੀ।
ਅੱਛਾ ਜੀ।
ਹਾਂ।
ਵਧੀਆ ਹੋਇਆ, ਜਲੂਸ ਕਰਤਾ ਮੇਰਾ ਸਾਰੇ ਰਿਸ਼ਤੇਦਾਰਾਂ 'ਚ, ਵਧੀਆ ਹੋਇਆ।
ਆਹੇ ਨਹੀਂ ਦੱਸਿਆ।
ਜਲੂਸ ਕਰਤਾ, ਆਪਦੀ ਕਰਤੂਤ ਆਪੇ ਦੱਸਦੀ ਹੁਣ।
ਆਇਓ ਮੇਰੇ ਛਾਲੇ ਦੀ ਮੇਰੀ ਛੁੰਟਾ ਲੈ ਗੱਲ ਪਹਿਲਾਂ ਉੱਥੇ ਨਹੀਂ ਸੁਣੀ, ਦੁਕਾਨ 'ਚ ਉਰੇ ਨਹੀਂ ਸੁਣਦੀ। ਮੈਂ ਕਿਸੇ ਨੂੰ ਆਏ ਨਹੀਂ ਦੱਸਿਆ ਵੀ ਗੱਲ ਕੀ ਹੈ। ਮੈਂ ਤਾਂ ਉਹ ਪੁੱਛਿਆ ਸੀ, ਮੈਂ ਉਹ ਗੱਲਾਂ ਕਰਦੇ ਦੀ ਮਹਾ ਕਿਤੇ ਆ ਗਿਆ ਹੁਣ ਭਈ ਛੋਡੇ ਲਵੇ। ਫਿਰ ਫਿਰ ਮੈਂ ਉਹਨੂੰ ਕਿਹਾ, ਮੈਂ ਸਾਡੇ ਦੋ ਘਰ ਨੇ, ਕਾਲਜਣ ਬਾਈ ਪੈ ਜਾਂਦੀ ਹੈ ਕਈ ਵਾਰ, ਉਹ ਪੁਰਾਣੇ ਘਰ 'ਚ ਹੁੰਦੀ ਹੈ, ਮੈਂ ਨਵੇਂ 'ਚ ਵਗ ਜਾਂਦਾ, ਨਵੇਂ 'ਚ ਹੁੰਦੀ ਹੈ, ਮੈਂ ਪੁਰਾਣੇ 'ਚ ਵਗ ਜਾਂਦਾ।
ਠੀਕ ਸੋਕੀ ਦੇ ਬਾਈ, ਤੁਸੀਂ ਤਾਂ ਮੈਨੂੰ ਕੱਟ ਕੇ ਰਾਜੀ ਹੋ। ਸੋਨੂੰ ਆਇਆ ਵੀ ਨਿਕਲ ਜੇ ਸੁਨੀਤਾ ਉਰੋਂ ਵਗ ਜੇ, ਮੈਨੂੰ ਫੁੱਲ ਖੇਡ ਹੋ ਜੇ। ਹਜੇ
ਆਹ ਦੇਖ ਲੈ ਛਾਲੀਏ ਕੀ ਬੋਲਦੀ ਹੈ।
ਮੈਂ ਇਹਨੂੰ ਕਦੋਂ ਦੀ ਸਮਝਾਉਣ ਲੱਗ ਰਹੀ ਆ, ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਇੰਨਾ ਕੁਝ ਬੋਲ ਕੇ ਹਟੀ ਆ ਤੇਰੇ ਪਿੱਛੇ।
ਫਿਰ ਤੈਨੂੰ ਪਤਾ ਨਹੀਂ ਤੇਰਾ ਜੀਜਾ ਕਿਹਾ ਜਾ, ਇਹ
ਮੈਂ
ਮੈਨੂੰ ਕੀ ਪਤਾ।
ਤੋਂ ਬਿਨਾਂ ਮੈਂ ਛਾਂ ਨਹੀਂ ਲੈਂਦਾ, ਇਹਨੂੰ ਕੱਢੂੰਗਾ।
ਮੈਂ ਕਿਹਾ ਸੀ, ਮੈਂ ਕਿਹਾ ਤੇਥੋਂ ਬਿਨਾਂ ਤਾਂ ਉਹ ਪਾਣੀ ਵੀ ਨਹੀਂ ਪੁੱਛ ਕੇ ਪੀਂਦਾ, ਤੈਨੂੰ ਪੁੱਛ ਕੇ।
ਹਾਏ ਹਾਏ,
ਇਹ ਮੰਨਦੀ ਨਹੀਂ ਮੇਰੀ ਗੱਲ, ਮੈਨੂੰ ਕਹੀ ਤੂੰ ਉਹਦੀ ਸਾਈਡ ਲੈਣੀ ਆ।
ਮੈਂ ਬੋਲਿਆ ਮਾਂਗੂ ਸਾਰੇ ਪਿੰਡ 'ਚ ਟੋਲ ਲਿਆ ਹੈ।
ਦੇਖ ਲੈ
ਮੈਂ ਤਾਂ ਗੱਲ ਸੁਣ, ਮੈਨੂੰ ਤਾਂ ਪਾਣੀ ਦੀ ਟਿੱਪ ਵੀ ਨਹੀਂ ਪੀਤੀ, ਤਿੰਨ ਘੰਟੇ ਹੋ ਗਏ ਮੱਥਾ ਮਾਰਦੇ ਨੂੰ, ਮੇਰਾ ਦਿਮਾਗ ਲੈਣ ਵਾਲਾ ਹੋ ਰਿਹਾ
ਨਾ। ਸੋਕੀ ਦੇ ਬਾਈ, ਕਿਉਂ ਝੂਠ ਬੋਲਦੇ ਹੋ, ਕਿਉਂ ਝੂਠ ਬੋਲਦੇ ਹੋ? ਤੁਹਾਨੂੰ ਤਾਂ ਐ ਵੀ ਸੁਨੀਤਾ ਵਗ ਜੇ ਉਰੋਂ ਹੈ, ਠੀਕ ਆ ਵੀ ਨਾ। ਤੁਸੀਂ ਇੱਕ ਗੱਲ ਹੋਰ ਸੋਚਣੀ ਆ, ਤੁਸੀਂ ਤਾਂ ਕਹਿੰਦੇ ਸੀਗੇ, ਕਹਿੰਦੇ ਉਹ ਤੇ ਉਹ ਕਿਹੜੀ ਖਾਸੇ ਜਵਾਕਾਂ ਵਾਲੀ ਆ, ਕੀ ਉਹਦਾ ਨਾਂ, ਉਹਦੇ ਨਾਲ ਚਤਰੇ ਦੀ ਗੱਲਬਾਤ ਆ ਗਈ।
ਹੈ। ਫਿਰ ਚਾਚਰੇ ਦੀ ਗੱਲਬਾਤ ਹੈਗੀ ਸੀ, ਫਿਰ ਹੁਣ ਮੈਨੂੰ ਕਾਹਤੋਂ?
ਹਾਂ, ਉਹਦੀ ਹੈਗੀ ਸੀ, ਹੁਣ ਨਹੀਂ ਹੈਗੀ, ਹੁਣ ਤਾਂ ਤੁਹਾਡੀ ਆ ਉਹਦੇ ਨਾਲ ਗੱਲ, ਮੈਨੂੰ ਪਤਾ ਲੱਗ ਗਿਆ ਸਾਰਾ।
ਆਇਓ ਮੇਰੇ,
ਹਾਂ, ਅੰਦਰ ਲੈ ਲੈ ਪੜਦੇ ਹੋਗੇ, ਕਦੇ ਉਹਨੂੰ ਮੁਰੱਬੇ ਖਵਾਉਂਦੇ ਹੋ, ਕਦੇ ਕੁਛ ਖਵਾਉਂਦੇ ਹੋਗੇ, ਹੈ।
ਆਇਓ ਮੇਰੇ,
ਬਸ ਪਤਾ ਲੱਗਾ ਉਹ ਤੇ ਲੱਡੂਆਂ ਦਾ ਲਿਫਾਫਾ ਪਿਆ ਸੀ, ਉਹ ਵੀ ਉਹਦੇ ਵਾਸਤੇ ਆਉਣਾ, ਮਾਟਰੀ ਦਾ ਲਿਫਾਫਾ ਪਿਆ ਸੀ, ਉਹ ਵੀ ਉਹਦੇ ਵਾਸਤੇ ਆਉਣਾ। ਇੱਕ ਗੱਲ ਸੀ ਭੁਜੀਏ ਦਾ ਪਕੌੜੀਆਂ ਦਾ ਲਿਫਾਫਾ ਸੀਗਾ।
ਲੈ ਲੈ ਗੱਲ ਸੁਣ ਲੈ, ਇਹਨਾਂ ਨੂੰ ਦੱਸਣ ਵਾਲਾ ਹੋਵੇ ਵੀ ਜਿਹਦੇ ਲਵੇ ਤੇਰੇ ਵਰਗੀ ਤੇਜ਼ ਜਨਾਨੀ ਹੋਵੇ, ਉਹਦੀ ਗੱਲਬਾਤ ਹੋਣ ਦੇ ਤੂੰ ਕਿਸੇ ਨਾਲ?
ਉਹ ਤਾਂ ਚੱਕ ਕੇ ਦਾ ਵੈਸੇ ਮੈਂ ਤਰਿਆ ਸੀ।
ਇਹਨਾਂ ਨੂੰ ਮੈਂ ਤਾਂ ਐਂ ਕਹਿਣਾ, ਤੇਥੋਂ ਬਿਨਾਂ ਤਾਂ ਮੈਂ ਛਾਂ ਨਹੀਂ ਲੈਂਦਾ, ਗੱਲਬਾਤ ਕਰਨ ਦੀ ਤਾਂ ਦੂਰ ਦੀ ਗੱਲ ਹੈ।
ਕੀ ਕਹਿੰਦੇ ਹੋ? ਪਤਾ ਮੈਨੂੰ, ਪਤਾ ਪਤਾ, ਸਾਹ ਤਾਂ ਤੁਸੀਂ ਹੋਰ ਕਾਸੇ ਦੇ ਵਿੱਚ ਲੈਂਦੇ ਹੋ ਜਾ ਕੇ ਉੱਥੇ।
ਆਏ ਓਏ ਮੇਰਾ ਰੱਬਾ, ਤੂੰ ਤਾਂ ਵਿੱਚ ਵਿਚਾਲੇ ਫਸ ਗਿਆ।
ਤੈਨੂੰ ਪਤਾ ਸੀ ਭਰਿੰਦਾ ਨੂੰ ਭਰਿੰਦ ਨਾ ਬਣਾਈ, ਲਗਿਆਈ ਨਾਲ ਗੱਲ ਕਰਦਾ ਤੂੰ ਬੜੀ ਚੰਬਲ ਗਈ ਤੂੰ।
ਮੈਨੂੰ ਤਾਂ ਲੱਗਦਾ ਉਧਰੋਂ ਪਤਾ ਨਹੀਂ ਕੁਛ ਖੱਟੇਗਾ ਕਿ ਨਾ ਖੱਟੇਗਾ, ਇੱਧਰ ਜ਼ਰੂਰ ਮਹਾ ਸਿਆਪਾ ਛੁੱਟ ਜਾਣ ਨੂੰ ਹੈ। ਕੀ ਹੋ ਗਿਆ
ਹੋ ਗਿਆ ਮੇਰੇ ਜੰਮਣ ਵਾਲਿਆਂ ਦਾ ਕਾਲਜਾ, ਜਿਨ੍ਹਾਂ ਨੇ ਜੰਮ ਕੇ ਤੈਨੂੰ ਦੇਤੀ, ਉਰੇ ਆ ਗਈ ਮੈਂ। ਹੈ, ਮੈਂ ਤਾਂ ਕਹਿੰਦੀ ਮੇਰਾ ਜੰਮਦੀ ਦਾ ਗਲ ਘੋਟ ਦਿੰਦੇ, ਮਾਰ ਦਿੰਦੇ ਮੈਨੂੰ ਪਰਾਂ, ਇਹੋ ਜਿਹੇ ਬੰਦੇ ਨਾਲ ਤਾਂ ਕਿੱਥੇ ਬਾਹ ਪਿਆਗਾ।
ਫੇਰ? ਫਿਰ ਮੇਰੇ ਕੌਣ ਆਂਦੀ?
ਉਹ ਆ ਜਾਂਦੀ ਜਿਹੜੇ ਨਾ ਮੁਰੱਬੇ ਖਵਾਉਂਦਾ ਸੀਗੇ।
ਆਵੇ ਮੇਰੇ ਰੱਬਾ, ਉਹ ਆਪਣੇ ਕਿਵੇਂ ਆ ਜਾਂਦੀ? ਤੂੰ ਹੁਣ ਮੈਂ ਤੂੰ ਕੀ ਸੋਚੀ ਜਾਂਦੀ ਐ? ਇਹਨੂੰ ਸਮਝਾ ਦੇ, ਬੁੱਥ ਬਣੀ ਬੈਠੀ ਐ।
ਮੈਂ ਕਦੋਂ ਦੀ ਬੁੱਤ ਕੀ ਕਰਾਂ, ਮੈਂ ਕਦੋਂ ਦੀ ਸਮਝਾਉਣ ਲੱਗ ਰਿਹਾ, ਹੁਣ ਵੀ ਇਹਨੂੰ ਕਹਿਤਾ ਵੀ ਚੁੱਪ ਕਰ ਜਾ ਤੂੰ ਪਹਿਲਾਂ, ਬਿਨਾਂ ਗੱਲ ਤੋਂ ਨਾ ਬੋਲ, ਹਟਦੀ ਆ ਇਹ ਪਹਿਲਾਂ ਭਰਿੰਡਾ ਤੈਨੂੰ ਪਤਾ।
ਫਿਰ ਤੂੰ ਐਂ ਤਾਂ ਦੱਸ ਦੇ, ਇਹਨੂੰ ਸਮਝਾ ਦੇ, ਪੱਚੀ ਸਾਲ ਹੋ ਗਏ ਇਹਨੂੰ ਵਿਆਹੀ ਆਈ ਨੂੰ, ਅੱਜ ਗੱਲਾਂ ਕਿਹੜੀਆਂ ਕਰਨ ਲੱਗੀ?
ਫੇਰ ਇਹਨੂੰ ਮੈਂ ਕਹੀ ਤਾਂ ਜਾਨੀ ਆ ਵੀ ਉਹਦੇ ਦਾ ਤੈਨੂੰ
ਜੇ ਇਹੋ ਜਿਹਾ ਹੁੰਦਾ bile ram ਹੁਣ ਨੂੰ ਕਿੱਦੇ ਨਾਲ ਰੱਸਾ ਲਪੇਟ ਦਿੰਦਾ।
ਨਹੀਂ, ਵੀਹ ਵਾਰੀ ਚੋਰੀ ਫੜ ਲਈ ਇਹਦੀ, ਕਦੇ ਕਿਸੇ ਨਾਲ, ਕਦੇ ਬਸ ਕਾਹਨੂੰ ਕਹੋ ਨਹੀਂ ਆਗੀ ਮੈਂ ਤਾਂ, ਕਾਹਨੂੰ ਕਹੋ ਨਹੀਂ ਆ।
ਪਤਾ ਕੀ ਹੈ, ਦੇਖ ਮੇਰਾ ਸਾਰੇ ਪਿੰਡ 'ਚ ਬਹੁਤ ਪਿਆਰ ਬਣਿਆ ਹੋਇਆ, ਹੱਸ ਕੇ ਬੋਲ।
ਤੇਰਾ ਤਾਂ ਤੀਵੀਆਂ ਨਾਲ ਪਿਆਰ ਆ, ਕੱਲੀਆਂ ਨਾਲ, ਬੰਦਿਆਂ ਨਾਲ ਹੀ ਹੈਗਾ।
ਆਏ ਓਏ ਮੇਰਾ ਰੱਬਾ, ਤੂੰ ਐਂ ਦੱਸ, ਨਛੱਤਰ ਤੋਂ ਲੈ ਕੇ ਸਾਰੇ ਪਿੰਡ 'ਚ ਦੇਖ ਲੈ, ਕੱਲੇ ਕੱਲੇ ਨਾਲ ਬਣਦੀ, ਕਿਹਦੇ ਨਾਲ ਨਹੀਂ ਬਣਦੀ ਮੇਰੀ?
ਆਹੋ, ਨਛੱਤਰ ਹੈ ਜਿਹਾ ਲੰਡਾ ਖੁੰਡਾ ਨਛੱਤਰ ਹੈਗਾ, ਨਛੱਤਰ ਕਿਹੜਾ ਘੱਟ ਹੈਗਾ?
ਹਾਏ ਓਏ ਮੇਰੇ ਰੱਬ,
ਸਾਂਝੀ ਤੀਵੀਂ ਲੈ ਆਈ ਨਛੱਤਰ ਨਾਲ, ਉਹ ਨੀ ਯਾਦ ਹੈਗੀ।
ਮੈਂ ਕਾਹਨੂੰ ਲੈ ਕੇ ਆ, ਮੈਨੂੰ ਤਾਂ ਉਹੀ ਬਦਨਾਮ ਕਰੀ ਜਾਂਦੀਆਂ ਸਾਰੇ ਪਾਸੇ।
ਨੀ ਤੂੰ ਚੁੱਪ ਕਰ ਜਾ ਭੈਣੇ, ਚੁੱਪ ਕਰ ਜਾ, ਕਿਉਂ ਬੋਲੀ ਜਾਨੀ ਆ ਉਹਦੇ ਨਾਲ?
ਨਾਲੇ
ਕਿਉਂ ਮੈਂ ਕਿਹੜਾ ਕੱਲੀ ਬੋਲਦੀ ਸੀ, ਮੈਂ ਤਾਂ ਪਈ ਤੀ ਰਾਮ ਨਾਲ। ਇਹ ਕਾਹਤੋਂ ਆ ਕੇ ਹੁਣ ਮੇਰੇ ਸਰਾਣੇ ਬੈਠੇ ਨੇ?
ਫਿਰ ਹੁਣ ਇਹ ਆਉਣਾ ਹੀ ਆ ਨਾ ਤੇਰੇ ਤੋਂ, ਉਹਦੀ ਘਰ ਵਾਲੀਆਂ ਤੇਰੇ ਕੋਲ ਨਹੀਂ ਆਊ, ਫਿਰ ਹੋਰ ਕਿਹਦੇ ਕੋਲ ਆਊਗਾ ਇਹ?
ਨਾ ਇਹਨੂੰ ਐਂ ਦੱਸ ਸਾਰੀ, ਇਹਨੂੰ ਐਂ ਤਾਂ ਦੱਸ ਦੇ, ਇਹਦੇ ਲਵੇ ਮੈਂ ਕਿਉਂ ਆਂਦਾ?
ਮੈਂ ਮੈਂ
ਜੇ ਮੇਰੇ ਮਨ 'ਚ ਪਾਪ ਹੁੰਦਾ ਮੈਂ ਕਿਉਂ ਆਂਦਾ?
ਹਾਂ
ਮੈਂ ਇਹਦੇ ਮਗਰ ਮਗਰ ਫਿਰਦਾ, ਇਹ ਮੇਰੇ ਮੂਹਰੇ ਮੂਹਰੇ, ਇਹ ਕੀ ਹੋਇਆ?
ਹਾਂ ਲੈ, ਉਹ ਤਾਂ ਤੇਰੇ ਪਿੱਛੇ ਪਿੱਛੇ ਫਿਰਦਾ, ਤੇਰੀਆਂ ਮਿੰਨਤਾਂ ਕਰਦਾ ਫਿਰਦਾ, ਤੂੰ ਹਟਦੀ ਨਹੀਂ ਹਟਦੀ ਨਹੀਂ ਹੈਗੀ।
ਹਾਏ ਬੇ ਰੱਬਾ, ਮੈਨੂੰ ਪਤਾ ਕਾਹਤੋਂ ਮਿੰਤਾ ਕਰਦਾਗਾ, ਉਹੀ ਐ ਤਾਂ ਇੱਕ ਆਇਆ ਰੋਟੀਆਂ ਲਾਉਣ ਨੂੰ ਰੱਖੀ ਹੋਈਆਂ ਮੈਂ ਤਾਂ ਘਰੇ।
ਆਹ ਦੇਖ ਲੈ,
ਕਦੇ ਦੁਕਾਨ ਸਾਂਭਲੀ, ਕਦੇ ਕਦੇ ਕਿ ਖੇਤ ਵਗ ਜਾ ਸੁਨੀਤਾ, ਕਦੇ ਚਾਹ ਲੈ ਜਾ।
ਕਾਹਨੂੰ ਰੱਖੀ ਹੋਈ ਐ?
ਉਹ ਚਤਰਾ ਨਾਲ ਕੇ ਕੰਜਰ, ਹੁਣ ਵੀ ਚਤਰੇ ਦੀ ਚਾਹ ਵੀ ਲੈ ਕੇ ਜਾਣੀ ਪੈਂਦੀ ਆ ਮੈਨੂੰ, ਖੇਤਾਂ 'ਚ ਫੂਕਣੀ ਪੈਂਦੀ ਆ।
ਚਾ ਤੇਰੇ ਨੂੰ ਸੱਦ ਲਾ ਉਰੇ, ਫੇਰ ਪਤਾ ਲੱਗੂਗਾ ਵੀ ਕਹਿੰਦੇ ਗੱਲ ਆ ਹੋਈ ਆ।
ਚਤਰਾ ਮੇਰਾ ਸਾਲਾ ਲੱਗਦਾ ਹੈਗਾ, ਚਤਰੇ ਨੂੰ ਸੱਦੂਗੀ ਉਰੇ ਮੈਂ।
ਹੁਣ ਉਹਨੂੰ ਆਏ ਪੁੱਛ ਕਦੇ ਆਹ ਗੱਲ ਹੋ ਗਈ ਦੁਕਾਨ ਤੇ ਤੂੰ ਕਿੱਥੇ ਸੀ,
ਚੱਲ ਨੀ,
ਚਾ ਕੋਈ ਨਾ
ਵਿੱਚ ਹੀ ਉਹਨੂੰ ਸੱਦ।
ਤੇਰਾ ਪਤਾ ਮੈਨੂੰ, ਸੱਦ ਲਿਆ ਉਹਨੂੰ।
ਮੇਰਾ ਕੀ ਪਤਾ ਤੈਨੂੰ?
ਗੱਲ ਸੁਣ ਲੈ, ਗੱਲ ਸੁਣ ਛਾਲੀਏ, ਤੂੰ ਤਾਂ ਯਕੀਨ ਮੰਨ ਲੇਗੀ, ਚਤਰੇ ਤੋਂ ਕਹਾ ਦਿੰਨਾ।
ਹਾਂ ਉਹਨੂੰ ਵੀ ਬੁਲਾ ਲਾ, ਉਹ ਬਾਂਦਰੀ ਜੀ ਨੂੰ ਵੀ ਬੁਲਾ ਜਿਹੜੀ ਇੱਥੇ ਤੇਰੇ ਪਵਾ ਕੇ ਗਈ ਆ।
ਹਾਂ, ਉਹਨੂੰ ਵੀ ਬੁਲਾ ਲੈਣਾ। ਹਾਂ, ਫੇਰ ਜੇ ਕਹਿਤਾ ਫੇਰ
ਚੁੱਪ ਕਰ ਜਾ, ਤੈਨੂੰ ਤੇਰੇ ਗਲ ਦੱਬ ਦੂੰਗੀ ਮੈਂ ਬੁਲਾਉਣਾ।
ਮੇਰਾ ਗਾਲੀ ਦੱਬਦੀ, ਫਿਰ ਬਾਂਦਰੀ ਨੂੰ ਪੁੱਛਾਂਗੇ ਤਾਂ ਹੈ ਕਿ ਫੇਰ ਹੀ ਲੋਟ ਆਊਗੀ ਬਾਂਦਰੀ ਜੀ।
ਜਾ ਵਗ ਜਾ ਭੈਣੇ, ਤੂੰ ਆਪਦੇ ਘਰੇ ਛੱਡੇ ਨੂੰ ਕਰਦੇ, ਉਹਨੂੰ ਫੋਨ ਆ ਜਾਊਗਾ।
ਕਿਉਂ ਦਸ ਦਿਨ ਲਾਊਗੀ ਮੇਰੀ ਛਾਲੀ?
ਹਾਂ,
ਆਏ ਕਿਵੇਂ ਅਗਲਾ ਕਹੂਗਾ ਅਰੇ ਛਲਵੇ ਤਾਂ ਕੰਮ ਨਹੀਂ ਹੈਗਾ। ਹਾਂ, ਮਰਜ਼ੀ ਨਾਲ ਜਾਊਗੀ।
ਮੈਂ ਜਾ ਕੇ ਦੱਸੂਗੀ ਮੇਰੀ ਭੈਣ ਨੇ ਆ ਝੱਜੂ ਪਾ ਕੇ ਟੱਕਰੀਆਂ ਮੈਂ।
ਸਾਰੇ ਕਰਤੂਤਾਂ ਦਾ ਤੇਰੀਆਂ ਦਾ ਪਤਾ ਲੱਗ ਗਿਆ।
ਮੇਰੀਆਂ ਦਾ ਨਹੀਂ ਆ, ਤੇਰੀਆਂ ਦਾ ਲੱਗੋ ਵੀ ਦੋ ਦਿਨ ਭੈਣ ਨਹੀਂ ਰੱਖੀ, ਤੀਜੇ ਦਿਨ ਚਾਰਤੀ ਬਸ।
ਹਾਂ ਗੱਲ ਸਹੀ ਆ, ਵੈਲਾ ਕਦੋਂ ਪਤਾ ਨਹੀਂ ਕਾਹਤੋਂ ਭੇਜਤੀ।
ਹਾਂ
ਠੋਕੀ ਦੇ ਬਾਈ, ਤੁਸੀਂ ਮੇਰੇ ਅੱਖਾਂ ਦੇ ਸਾਹਮਣੇ ਵਗ ਜਾਓ, ਵਗ ਜਾਓ,
ਹੈ, ਜੇ ਨਾ ਗਿਆ ਫਿਰ ਕੀ ਕਰੇਂਗੀ?
ਸਿਰ ਫੋੜ ਦੂੰਗੀ ਤੁਹਾਡਾ ਮੈਂ ਅੱਜ, ਸਿਰ ਫੋੜ ਦੂੰਗੀ ਕੁਛ ਮਾਰ ਕੇ।
ਹੈ,
ਚੱਲ ਜੀਜਾ ਤੂੰ ਬਾਗ ਜਾ, ਠੰਡੀ ਹੋ ਜਾਂਦਾ ਫੇਰ ਆ ਜੀ। ਕੋਈ
ਠੰਡੀ ਕਰਨ ਵਾਸਤੇ ਤਾਂ ਮੈਂ ਆਇਆ, ਸੱਚ ਦੱਸਣ ਲੱਗ ਰਿਹਾ, ਜਾਂ ਕਹਿਤਾ ਵੀ ਉਹਨਾਂ ਨੂੰ ਵੀ ਬੁਲਾ ਲੈਣਾ, ਹਲੇ ਵੀ ਯਕੀਨ ਮੰਨਦੀ
ਇਹ ਮੰਨਦੀ ਨਹੀਂ ਹੈਗੀ, ਇਹ ਤਾਂ ਮੇਰੇ ਵੀ ਟੁੱਟ ਟੁੱਟ ਗਲ ਪਈ ਜਾਂਦੀ ਆ। ਲੈ ਦੱਸ ਮੇਰੇ ਦਾ ਕੋਈ ਹੱਲ ਦੱਸ ਕੀ ਕਰੀਏ,
ਹੈ। ਹਾਲੇ ਤਾਂ ਮੈਨੂੰ ਪਤਾ ਹੈ, ਪੂਰਾ ਕੰਨ ਕਰ, ਮੈਂ ਦੱਸ ਇਹਦੇ ਕੁੱਟ ਕਟਾਰੀਆਂ ਕਰਨੀਆਂ ਪੈਂਦੀਆਂ ਨੇ ਥੋੜੀ ਜਿਹੀ, ਤੂੰ ਕਰਦੇ ਥੋੜੀ ਜਿਹੀ ਮੈਂ ਕਰ ਦਿੰਦਾ।
ਦੱਸ ਮੈਨੂੰ ਰੇ ਕਰਦੇ ਫਿਰ। ਆ ਜਾ ਫਿਰ, ਆ ਜਾ ਫਿਰ, ਆ ਆ ਆ ਆ।
ਇਹ ਲੈ ਬਸ ਉਹਦੀ ਦੇਖੀ ਤਾਂ ਤੈਨੂੰ ਇਹਨੂੰ ਬੱਜੇ ਚੱਲ ਜੇ ਕਿਰਾ ਹੱਚ ਵੀ ਨਾ ਬੱਚ,
ਏ ਤੁਹਾਡਾ ਕੀ ਕਰਾਂ?
ਬਸ ਫਿਰ ਫਸ ਗਈ, ਚੱਲ
ਮੈਨੂੰ ਪਤਾ ਇਹਦਾ। ਲੈ ਫਿਰ ਹੋ ਜਾ ਸ਼ੁਰੂ।
ਵਗ ਜਾਓ, ਵਗ ਜਾਓ ਇੱਥੋਂ।
ਆ ਜਾ ਆ।
ਉੱਠ ਜਾ ਬਾਈ, ਉੱਠ ਜਾ।
ਇਹ ਤਾਂ ਫੇਰ ਵੀ ਨਹੀਂ ਹੱਸੀ, ਇਹ ਤਾਂ ਫੇਰ ਵੀ ਨਹੀਂ ਹੱਸੀ।
ਹਾਂ, ਅੱਜ ਤਾਂ ਛੱਪ ਵਾਂਗੂ ਵਿਆਹ ਦਾਦੀ ਕੋਲ ਹੀ ਬੈਠੀ ਹੈ।
ਹੋਰ ਸਕੀਮ ਲਾ ਲਾ ਕੋਈ,
ਹੈ
ਵਗ ਜਾਓ ਠੋਕੀ ਦਾ ਬਾਈ, ਵਗ ਜਾ ਤੂੰ, ਪੈ ਜਾਣੇ ਮੇਰੇ ਬਿੰਦ ਆਰਾਮ ਕਰ
ਹੋਰ ਸਕੀਮ ਲਾ ਲਾ।
ਹੋਰ ਮੈਨੂੰ ਆਈ ਕਹ ਚੂਰਾ
ਲੈਣਾ, ਛੱਡੋ ਨਾ ਮੈਨੂੰ।
ਤੂੰ ਕੋਈ ਖਾਣ ਨੂੰ ਚੀਜ਼ ਲਿਆ ਦੇ ਇਹਨੂੰ, ਬਰਿਆ ਦੇ, ਜਿਹੜੀ ਚੀਜ਼ ਇਹ ਪਸੰਦ ਹੈ ਇਹਦੀ ਉਹ ਲਿਆ ਦੇ ਇਹਨੂੰ।
ਖਾਣ ਤੇ ਨਹੀਂ ਮੰਨਦੀ ਇਹ।
ਹੋਰ ਕੋਈ ਸ਼ਾਪਿੰਗ ਕਰਾਉਣ ਦੇ ਲੈ ਜੀ, ਕਹਿੰਦਾ ਮੂੰਹ ਲੈ ਜੂ, ਬਰਿਆ ਲਾ ਇਹ ਤਾਂ।
ਇਹੀ ਗੱਲ ਸੁਣ, ਜਾਂ ਤਾਂ ਇਹ ਛੂਟਾ ਦੇ ਮੈਨੂੰ।
ਹਾਂ ਹਾਂ
ਹਾਂ, ਹੋਰ ਇਹਦੇ ਉੱਤੇ ਕੋਈ ਹਥਿਆਰ ਨਹੀਂ।
ਕਦੇ ਜਾ ਤੈਨੂੰ ਮੂੰਹ ਤੇ ਲੈ ਕੇ ਚੱਲਾਂ ਨਾਲੇ ਮੈਂ ਕੋ ਦੀਦੀ ਮੈਂ ਬਾਗ ਚੱਲਦੀ ਆ ਲੋਨਾ ਲਿਆਉਂਗੀ, ਨਾਲੇ ਮੇਰੀ ਦੀਦੀ ਮਨਾ ਲੈਣੇ।
ਚੱਲ ਇਹਨੂੰ ਆਏ ਤੂੰ ਕਹਿ, ਮੇਰੇ ਕਹੇ ਨਹੀਂ ਮੰਨਣੀ, ਕਹਿੰਦੀ ਜੀਜਾ ਕਹਿੰਦਾ ਵੀ ਆਪਾਂ ਕੱਲ ਨੂੰ ਮੂਨਕ ਚੱਲਾਂਗੇ।
ਹਾਂ, ਮੈਂ ਮਨਾਉਣੀ ਇਹਨੂੰ।
ਹਾਂ, ਜਾ ਇਹਨੂੰ ਐ ਕਹਦੇ ਰਾਤ ਵਾਲਾ ਨਾਲੇ ਸ਼ੋਅ ਦੇਖ ਕੇ ਆਵਾਂਗੇ ਫਿਲਮ ਦਾ, ਹੁਣੇ ਚੱਲਦੇ ਆ ਬਾਜ਼ਾਰ ਤਾਂ ਬਾਰਾਂ ਵਜੇ ਤੱਕ ਖੁੱਲਾ ਰਹਿੰਦਾ।
ਚੱਲ ਮੈਂ ਮਨਾਉਣੀ ਇਹਨੂੰ ਤੂੰ ਕਿਹੜਾ
ਉਹ ਹਾਂ, ਤੂੰ ਮਨਾ ਮਰ ਜਾ, ਤੂੰ ਲਵੇ ਜੇ ਲੱਗ ਫੇਰ ਮੈਂ ਲੱਗੂ, ਐ ਮੈਨੂੰ ਕਿੱਥੇ ਲੱਗਣ ਦਿੰਦੀ
ਆ ਜਾ ਫਿਰ ਮੈਂ ਲੱਭ ਆ ਜਾ ਦੀਦੀ, ਆਪਾਂ ਮੂਨਕ ਚੱਲਦੇ ਆ, ਨਾਲੇ ਫਿਲਮ ਦੇਖ ਕੇ ਆਵਾਂਗੇ।
ਨਹੀਂ ਭੱਗ ਜਾ, ਨਾ ਮੈਂ ਮੂਨਕ ਜਾਂਦੀ, ਨਾ ਮੈਂ ਲੈ ਜਾਂਦੀ, ਮੈਂ ਕਿਤੇ ਨਹੀਂ ਜਾਣਾ ਹੈਗਾ।
ਆ ਜਾ। ਜਾਵਾਂਗੇ।
ਉਸੇ ਨੂੰ ਲੈ ਜਾ ਜਿਹੜੇ ਨੂੰ ਮੁਰੱਬਾ ਖਵਾਉਂਦੇ ਹੋਗੇ।
ਨਾ ਚੱਲਾਂਗੇ ਕੋਈ ਨਾ, ਮੇਰੇ ਆਖੇ ਤੋਂ ਮੇਰੀ ਭੈਣ ਬਣ ਕੇ।
ਤੈਂ ਕਿਹੜਾ ਦੇਖ ਲਿਆ ਉਹਦੇ ਹੱਥ 'ਚ ਮਰ- ਮਰੱਬਾ? ਉਹ ਤਾਂ ਵਿਚਾਰੀ ਦਾ ਡੱਬਾ ਵੀ ਉੱਥੇ ਹੀ ਰਹਿ ਗਿਆ।
ਅੱਛਾ ਠੀਕ ਹੈ, ਠੀਕ ਹੈ, ਮੁਰੱਬਾ ਉਹਦੇ ਹੱਥ 'ਚ ਦੇਖਿਆ ਨਹੀਂ ਹੈਗਾ। ਫਿਰ ਉਹ ਕੀ ਕਰਨ ਗਈ ਸੀ ਅੰਦਰ? ਉਹ ਸਟੋਰ 'ਚ ਕੀ ਕਰਨ ਗਈ ਸੀ?
ਮਰੱਬਾ ਚੱਕਣ ਗਈ ਸੀ। ਮਰੱਬਾ ਚੱਕਣ ਗਈ ਸੀ।
ਫਿਰ ਮੁਰੱਬਾ ਤਾਂ ਦੋਨਾਂ ਤੋਂ ਨਹੀਂ ਚੱਕਿਆ ਗਿਆ।
ਮਰੱਬਾ ਖਤਮ ਹੋ ਰਿਹਾ ਸੀ, ਮੈਂ ਤਾਂ ਭੁੱਲ ਗਿਆ, ਮਗਰੋਂ ਚਾਚਰੇ ਨੇ ਕੰਡੇ ਬੀਜੇ ਉਹਨੇ ਵੇਚਤਾ।
ਖਾ ਜੂ ਖਾ ਜੂੰਗੀ।
ਲੈ ਮੈਂ ਕੀ ਬੋਲਾਂ, ਮਗਰੋਂ ਚਾਚਰੇ ਨੇ ਵੇਚਤਾ ਮਰੱਬਾ, ਮੈਂ ਕੀ ਕਰਾਂ?
ਇੱਕ ਵਾਰੀ ਮੰਨ ਲੈ ਇਹਦੀ ਗੱਲ, ਇੱਕ ਵਾਰੀ ਇੱਕ ਵਾਰੀ ਠੰਡੀ ਹੋ ਜਾ, ਜੇ ਦੁਬਾਰਾ ਦੇਖ ਲਈ ਜਿਵੇਂ ਤੂੰ ਕਹੇਂਗੀ ਮੈਂ ਮੰਨ ਲਊ ਤੇਰੀ ਗੱਲ।
ਆਪਾਂ ਇਹ ਕਰਦੇ ਠੰਡਾ ਦਿਮਾਗ ਕਰੋ ਨਾ ਤਾਂ ਫਿਲਮ ਦੇਖ ਕੇ ਆਵਾਂਗੇ।
ਨਾਲੇ ਆਪਾਂ
ਫਿਲਮ ਪਤਾ ਕਿਹੜੀ ਲੱਗ ਰਹੀ ਹੈ? ਰੁੱਛੇ ਨੂੰ ਕੌਣ ਬਣਾਊ?
ਹਾਂ।
ਹਾਂ, ਫਿਲਮ ਉਹੀ ਦੇਖ ਕੇ ਆਨੇ ਆ।
ਤੁਹਾਡੀ same same
ਨਾਲੇ ਤਾਂ ਫਿਲਮ ਵਧੀਆ ਹੈ, ਨਾਲੇ ਕਹਿੰਦਾ ਫਿਰ ਆਪਾਂ ਲਿਆਵਾਂਗੇ ਸੂਟ ਸ਼ਾਟ ਲਿਆਵਾਂਗੇ।
ਬਸ ਰਹਿਣ ਦੇ, ਮੈਨੂੰ ਲੋੜ ਸੂਟਾਂ।
ਚੱਲੂਗੀ ਜੀਜਾ, ਮੰਨ ਜੂਗੀ, ਕੁਛ ਨਹੀਂ ਕਹਿੰਦੀ, ਕੋਈ ਨਾ, ਠੰਡੀ ਹੋ ਜਾ, ਇੱਕ ਵਾਰੀ ਮਾਫ ਕਰ ਦੇ, ਬਾਹਰ ਨਹੀਂ ਹੋ ਕਰੀਦਾ।
ਮੰਨ ਲੈ।
ਬਾਰੇ ਕੋਈ ਬੋਲ ਲੱਗ ਰਿਹਾ ਮਾਰਨ, ਕਿਉਂ ਜਲੂਸ ਕਢਵਾਉਂਦੇ ਹੋ ਮੇਰਾ?
ਬਾਤ ਤਾਂ ਚਤਰੇ ਵਰਗੀ ਲੱਗਦੀ ਹੈ। ਇਹ ਕੀ ਕਰਨਾ ਆ ਗਿਆ?
ਹਾਂ, ਬਾਹਰੇ ਲੱਗ ਰਿਹਾ ਕੋਈ ਬੋਲ ਮਾਰਨ।
ਇਹ ਕੀ ਕਰਨਾ ਆ ਗਿਆ ਉਰੇ? ਓਏ ਆ ਜਾ ਅੰਦਰ ਹੀ ਆ ਜਾ।
ਕਿੱਥੇ ਬੜਿਆ ਬੈਠਾ ਯਾਰ?
ਓਏ ਇੱਕੇ ਤਾਂ ਕਮਰਾ ਜੀ ਚ ਪੱਖਾ ਹੈ, ਮਾੜਾ ਮੋਟਾ ਲੈ ਲਾਈਟ ਬੱਤੀ ਜਾਂਦੀ ਹੈ।
ਹੁਣ ਮੈਂ ਇੰਦਰਾਂ ਦਾ ਸੋਹਣਾ ਲੱਗਦਾ, ਤੁਹਾਡੇ ਚ ਪੈਂਦਾ ਵਧੀਆ ਲੱਗਦਾ।
ਓਏ ਇੱਧਰ ਆ ਜਾ, ਹੁਣ ਘਰ ਦਾ ਮੈਂਬਰ ਇਹ ਭਰ ਰਿਹਾ, ਉਹ ਤਾਂ ਛਾਪਾ ਹੋਰੇ ਛਿੜ ਰਿਹਾ ਹੈ।
ਕੀ ਹੋ ਗਿਆ? ਕੀ ਹੋ ਗਿਆ?
ਓਏ ਤੂੰ ਆਏ ਦੇਖ, ਤੈਂ ਮੇਰਾ ਕਦੇ ਮਾੜਾ ਦੇਖਿਆ?
ਮੈਂ ਗੱਲ ਕਹਿੰਦਾ ਵੀ ਮੈਂ ਮਾੜਾ ਦੇਖਿਆ ਬਈ
ਮਾੜਾ।
ਗਵਾਹੀ ਗਵਾਹੀ ਦੇਈ।
ਲੈ,
ਆ ਦੇਖ ਲੈ, ਰੁੱਸ ਗਈ ਸੁਨੀਤਾ, ਕਹਿੰਦੀ ਤੂੰ ਤੇਰੀ ਉਹਦੇ ਨਾਲ ਗੱਲ ਹੈ ਫਲਾਣਾ ਢਿਮਕਾ, ਉਹ ਸੌਦਾ ਲੈਣ ਆ ਗਈ, ਛਾਪਾ ਛਿੜ ਗਿਆ ਮੇਰੀ ਜਾਨ ਨੂੰ, ਤੈਨੂੰ ਘਰੇ ਭੇਜਤਾ।
ਉਹ ਭਾਈ ਮੈਂ ਤਾਂ ਪਹਿਲਾਂ ਵੀ ਦੇਖ ਬਿੱਲੇ ਰਾਮ ਕਈ ਵਾਰ ਸਮਝਾਇਆ ਵੀ ਭਾਈ ਦੁਕਾਨ ਤੇ ਬੰਦਾ ਚੰਗਾ ਵੀ ਆਊ, ਮਾੜਾ ਵੀ ਆਊ।
ਫਿਰ ਮੈਨੂੰ ਐਂ ਦੱਸ ਚਾਤਰੇ, ਚੱਲ ਬੰਦਾ ਚੰਗਾ ਵੇ ਮਾੜਾ ਵੇ, ਸਟੋਰ 'ਚ ਵੜ ਰਹੇ ਸੀ ਦੋਨੇ ਜਣੇ, ਫਿਰ ਬੋਲਿਆ ਮੋੜ ਕੇ ਕਹਿੰਦੇ ਮੁਰੱਬਾ ਲੈਣੇ ਸੀ, ਮੁਰੱਬਾ ਦੋਨਾਂ ਦੇ ਹੱਥ 'ਚ ਨਹੀਂ ਸੀ।
ਫਿਰ ਮਰੱਬਾ ਮੁੱਕ ਰਿਹਾ, ਇਹਨੇ ਮਗਰੋਂ ਵੇਚਤਾ
ਉਹ ਕੀ ਗੱਲ ਆ?
ਉਹ ਭਾਈ ਰੌਲਾ ਪਾਉਣ ਦੀ ਕੋਈ ਲੋੜ ਨਹੀਂ, ਕਈ ਵਾਰ ਬੰਦੇ ਨੂੰ ਪਤਾ ਨਹੀਂ ਹੁੰਦਾ, ਅਗਲਾ ਦੱਸਦਾ ਨਾ ਭਈ ਇੱਥੇ ਪਿਆ ਜਿਹੜੀ ਚੀਜ਼ ਚੱਕਣੀ ਹੈ ਤੂੰ ਚੱਕ ਲੈ, ਜਿਹੜੀ ਚੀਜ਼ ਦੀ ਲੋੜ ਹੈ ਭਈ ਲੈ ਲੈ ਤੂੰ।
ਹੋਣਾ।
ਫੇਰ ਬਸ ਚਾਤਰੇ ਤੂੰ ਤਾਂ ਆ ਜਾ।
ਓਏ ਉਹ ਤਾਂ ਕੰਜਰਾ ਹੈ ਨਾ, ਗੱਲ ਤਾਂ ਸੁਣ ਲੈ, ਉਹ ਮਰੱਬਾ ਤੈਂ ਮਗਰੋਂ ਵੇਚਿਆ ਕਿਸੇ ਨੂੰ?
ਉਹ ਮੈਂ ਤਾਂ ਵੇਚਦੀ ਰਹਿਣਾ।
ਆਏ ਓਏ ਮੇਰਾ ਰੱਬਾ,
ਉਹ ਲਿਖਿਆ ਨਹੀਂ ਤਾਂ ਬਿੱਲੇ ਰਾਮਾ।
ਹਾਂ,
ਓਏ ਲਿਖਿਆ ਲਿਖਣਾ ਕਿੱਥੇ, ਮਿੰਟਾਂ ਦੀ ਦੋ ਕਿਲੋ ਪਿਆ ਤੈਂ ਮਗਰੋਂ ਵੇਚਤਾ, ਮੈਨੂੰ ਕੀ ਪਤਾ ਸੀ ਉਹਨੂੰ ਮਰੱਬਾ ਨਹੀਂ ਥਾਇਆ, ਮੈਂ ਭੇਜਤਾ ਵੀ ਉੱਥੋਂ
ਆ ਦੇਖ ਲੈ।
ਓਏ ਉਹ ਤਾਂ ਯਾਰ ਉਹ ਲੈ ਗਿਆ ਸੀਗਾ ਬਿਨ ਦੱਸੇ ਉਹ ਨਛੱਤਰ।
ਚੱਕ ਲਿਆ ਭਾਈ।
ਆਏ ਓਏ ਮੇਰਾ ਰੱਬਾ, ਫਿਰ ਤੂੰ
ਬਸ ਮੈਂ ਮੈਨੂੰ ਪਤਾ ਲੰਡੇ ਨੂੰ ਖੁੰਡਾ ਸੌ ਕੋ ਤੋਂ ਟੱਕਰਦਾਗਾ, ਤੁਸੀਂ ਤਾਂ ਫਿਰ ਵੀ ਜੜ ਚ ਹੋ ਰਹੇ ਹੋਗੇ।
ਗੱਲ ਸੁਣ ਲੈ ਭਾਈ, ਮੈਨੂੰ ਨਾ ਇਹਦੇ ਨਾਲ ਰਲਾ, ਇਹ ਤਾਂ ਜਿਹੇ ਜਿਹਾ ਹੈਗਾ ਹੈਗਾ, ਮੈਂ ਇਹਦੇ ਵਰਗਾ ਥੋੜੀ ਐ।
ਉਹੀ ਲਾਂਡ ਆਉਂਦੀ ਤੇਰੇ ਵਾਲੀ ਜਿਹਦੇ ਨਾਲ ਤੇਰੀ ਗੱਲਬਾਤ ਆ ਕਰਾਂਗੇ, ਤੇਰੀ ਗੱਲਬਾਤ ਆ।
ਉਹ ਤੈਨੂੰ ਕਹਿਣ ਤਾਂ ਲੱਗ ਰਿਹਾ ਵੀ ਮੈਂ ਇਹਦੇ ਵਰਗਾ ਕਿੱਥੇ ਆ। ਇਹ ਇਹਦਾ ਕਹਿਣ ਦਾ ਮਤਲਬ ਵੀ ਇਹ ਚੰਗਾ ਬੰਦਾ ਹੈ, ਵੀ ਮੈਂ ਮਾੜਾ ਵੀ ਹਾਂ, ਇਹਦੇ ਵਰਗਾ ਕਿੱਥੇ ਕੌਣ
ਹੁਣ ਮੈਂ ਸੜਾ ਛਟਾਂਗਾ, ਮੇਰੇ ਲਵੇ ਤਾਂ ਦੁਨੀਆ ਆਊ ਦੁਨੀਆ ਜਾਊ।
ਮੇਰਾ ਬੋਲਦੀ ਦਾ ਢਿੱਡ ਦੁਖਣ ਲੱਗ ਗਿਆ, ਵਗ ਜਾ ਇੱਥੋਂ।
ਚੰਗਾ ਗੱਲ ਸੁਣ, ਢਿੱਡ ਨਾ ਦੁਖਣ ਲਾ, ਆਪਾਂ ਉਹਨੂੰ ਵੀ ਬੁਲਾ ਲੈ। ਚਾ ਤੇਰੇ ਮਰ ਜਾ ਜੇ ਨੰਬਰ ਹੈਗਾ ਉਹਨੂੰ ਵੀ ਬੁਲਾ ਲੈ ਤੇਰੀ ਮਸ਼ਹੂਰ ਨੂੰ ਯਾਰ, ਉਹਨੇ ਪੰਗੇ
ਮੇਰੀਆਂ ਅੱਖਾਂ ਸਾਹਮਣੇ ਨਾ ਕਰ ਲਈ ਉਹਨੂੰ, ਮਾਰ ਦੂੰਗੀ ਉਹਨੂੰ ਮੈਂ ਅੱਜ। ਜੇ ਮੇਰੀਆਂ ਅੱਖਾਂ ਸਾਹਮਣੇ ਆ ਗਈ ਮਾਰ ਦੂੰਗੀ।
ਇਹ ਤਾਂ ਗੱਲ ਗਲਤ ਆ। ਦੇਖਾ ਜੇ ਕੁਛ ਹੋਊਗਾ ਚਾਰ ਨੂੰ ਉਹ ਹੋਰ ਦੱਸੂ, ਤੁਹਾਡੇ ਦੁਕਾਨ ਤੇ ਗਾਹਕ ਤਾਂ ਖਤਮ ਤੁਹਾਡਾ ਤਾਂ ਭੁੱਖ
ਠੱਪ ਹੋ ਜਾਣਗੇ।
ਠੰਡੀ ਹੋ ਜਾ, ਠੰਡੀ ਹੋ ਜਾ।
ਸੁਣ ਲੈ, ਜਨਾਨੀ ਕੋਈ ਦੁਕਾਨ ਤੇ ਨਹੀਂ ਚੜਨੀ, ਬਦਨਾਮ ਹੋ ਜਾਂਗੇ। ਕਿਉਂ?
ਜਨਾਨੀਆਂ ਦਾ ਮੈਂ ਹਟਾਉਣੀਆਂ ਨੇ ਦੁਕਾਨ ਤੋਂ।
ਹਾਂ ਫੇਰ ਤਾਂ ਸੌਦਾ ਵਿਕ ਲਿਆ, ਜਨਾਨੀ ਤੋਂ ਬਿਨਾਂ ਕੋਈ ਦੁਕਾਨਦਾਰੀ ਚੱਲਦੀ ਹੀ ਨਹੀਂ।
ਤੁਸੀਂ ਆਪਦੀ ਪੱਟੀ ਮੇਸ ਆਪੇ ਕਰਨ ਲੱਗ ਰਹੇ ਹੋ, ਪਿੰਡੀ ਪਿੱਟਣ ਲੱਗ ਰਹੇ ਹੋ ਆਪਦੇ ਪਿੰਡ 'ਚ। ਕੱਲ ਨੂੰ ਕੌਣ ਆਊਗਾ ਦੁਕਾਨ ਤੇ?
ਅੱਜ ਤਾਂ ਭਾਈ ਮੂਨਕ ਦੁਕਾਨ ਕਰ ਲਾਂਗੇ।
ਭਾਈ ਮੂਣਕ ਵੀ ਆਣਗੀਆਂ ਤਾਂ ਜਿਹਨੇ ਆਣਾ ਹੈ ਸੌਦਾ ਬੱਤਾ ਲੈਣਾ, ਫਿਰ ਉੱਥੇ ਰੋਕ ਲਈ ਤੂੰ, ਉੱਥੇ ਸਮਕਾ ਸੌਦਾ ਵੱਧ ਜਲੂਸ ਨਿਕਲੂਗਾ, ਬਾਣੀਏ ਲਾਲੇ ਲੋਕ ਹੋਣਗੇ ਉਰੇ ਤਾਂ ਚੱਲ ਫੇਰ ਵੀ ਚੱਲ ਜਾਂਦਾ ਹੈ। ਹੁਣ ਤੁਸੀਂ ਦੇਖ ਲਓ ਭਾਈ ਕੀ ਕਰਨਾ ਹੈ।
ਮੰਨ ਜਾ, ਕੋਈ ਨਾ, ਇੱਕ ਵਾਰੀ ਮੰਨ ਜਾ।
ਆਪਾਂ ਬੁਲਾ ਲੈਂਦੇ ਹਾਂ, ਤਸੱਲੀ ਕਰ ਲੈ ਤੂੰ, ਬੁਲਾ ਲੈਂਦੇ ਹਾਂ, ਠੰਡਾ ਦਿਮਾਗ।
ਮੈਂ ਤਾਂ ਮਾਰ ਦੂੰਗੀ ਉਹਨੂੰ ਜੇ ਮੇਰੇ ਸਾਹਮਣੇ ਆ ਗਈ।
ਕਾਹਦੇ ਪਿੱਛੇ ਮਾਰੇਂਗੀ? ਪਹਿਲਾਂ ਗੱਲ ਕਰਕੇ ਤਾਂ ਦੇਖ ਲੈ ਵੀ ਤੂੰ ਗੱਲ ਤਾਂ ਪੁੱਛ ਲੈ ਵੀ ਤੂੰ ਕਿਹਦੇ ਨਾਲ ਆ।
ਗੱਲ ਕਰਕੇ ਪਛਤਾਣ ਲੱਗ
ਉਹ ਯਾਰ ਤੁਸੀਂ ਤਾਂ ਉਹੀ ਪਾਣੀ ਚ ਮਧਾਣੀ ਪਾ ਕੇ ਬਹਿ ਜਾਂਦੇ ਹੋ, ਗੱਲ ਕੁਛ ਹੁੰਦੀ ਐ, ਕਰਦਾ ਨਹੀਂ ਕੁਛ ਹੋਰ ਆ।
ਚੱਲ ਚੱਲ ਤੇਰੇ ਤੂੰ ਐ ਕਰ, ਗੱਲ ਸੁਣ, ਤੂੰ ਕਾਹਨੂੰ ਦਿਮਾਗ ਖਰਾਬ ਕਰਦਾ, ਸਾਡਾ ਤਾਂ ਪਹਿਲੀ ਹੋ ਰਿਹਾ, ਤੂੰ ਦੁਕਾਨ ਸਾਂਭ ਜਾ ਕੇ।
ਉਹ ਮੈਂ ਤਾਂ ਪਹਿਲੀ ਸਾਮੀ ਬੈਠਾ ਸੀ, ਜੇ ਤੂੰ ਮੈਨੂੰ ਨਾ ਹੀ ਭੇਜਦਾ ਮੈਂ ਤਾਂ ਉੱਥੇ ਬੈਠੀ ਸੀ।
ਮੈਨੂੰ ਕਿਹੜਾ ਪਤਾ ਸੀ ਵੀ ਐਂ ਕੰਦੇ ਵਿਜਣਗੇ, ਮੈਂ ਤਾਂ ਹੁਣ ਐਂ ਕਹਿ ਸੀ ਵੀ ਚੱਲ ਦੋ ਘੜੀ ਤੂੰ ਆਰਾਮ ਕਰ ਲੇਗਾ।
ਓਹੋ ਉਹੀ ਤੁਸੀਂ ਤਾਂ ਪਤੰਦਰੋਂ ਬਿਨਾਂ ਇੰਨੀ ਵਧੀਆ ਗਾਹਕ
ਚੱਲ ਤੇਰੇ ਗੱਲ ਸੁਣ, ਮੈਂ ਤਾਂ ਇੰਨੀ ਇੰਨੀ ਕੁ ਬੇਨਤੀ ਹੈ, ਤੂੰ ਜਾਂਦਾ ਜਾਂਦਾ ਕਹਿੰਦਾ ਉਹਨੂੰ ਭੇਜ ਜੀ, ਅੱਜ ਇੱਕ ਪਾਛਾ ਹੋਏ ਜਾਂਦੇ ਨੇ, ਗੱਲ ਤਾਂ ਨਿਬੜੇ ਤੋਂ ਨਿਬੜੀ।
ਮੈਂ ਜਾਊਂਗਾ, ਮੰਨ ਮੈਂ ਤਾਂ ਭਾਈ ਤੁਹਾਨੂੰ ਕਹਿਣਾ, ਗੱਲ ਸੁਣ ਲਓ, ਜੇ ਤੁਸੀਂ ਆਹੀ ਜਲੂਸ ਕੱਢੋਗੇ ਨਾ ਫੇਰ ਤੁਹਾਡੀ ਦੁਕਾਨ ਨਹੀਂ ਚੱਲਦੀ।
ਹਾਂ ਤੂੰ ਦੁਕਾਨ ਤੇ ਵਗ।
ਓਏ ਤੁਸੀਂ ਹੁਣ ਦੇਖ ਲਓ, ਚਲੋ ਘਰੇ ਕੱਢ ਲਓ ਬਹਿ ਕੇ, ਦੁਕਾਨ ਤੇ ਤਾਂ ਨਾ ਰੌਲਾ ਪਾਓ।
ਇਹਨੇ ਤਾਂ ਦੁਕਾਨ ਤੇ ਤੂੰ ਆਏਂ ਤਾਂ ਦੇਖ ਲੈ, ਮੇਰੇ ਦੁਕਾਨ ਤੇ ਵੀ ਹੱਥ ਚੱਕਤਾ, ਮੈਂ ਵੀ ਸਬਰ ਕਰੀ ਬੈਠਿਆ।
ਉਹ ਚੰਗਾ ਭਾਈ, ਮੈਂ ਤਾਂ ਚੱਲਦਾ ਫਿਰ, ਮੈਂ ਚੱਲਦਾ।
ਹਾਂ ਤੂੰ ਜਾਂਦਾ ਜਾਂਦਾ ਮੈਂ ਤੈਨੂੰ ਸੁਨੇਹਾ ਲਾ ਦੀ।
ਹਾਂ ਆ ਮਾੜਾ ਜਿਹਾ ਚਾਹ ਪਾਣੀ ਉਹ ਭੇਜ ਦੋ ਦੁਕਾਨ ਤੇ।
ਹਾਂ ਉਹ ਕਿਹੜਾ ਬੁਕਣਾ ਭਾਲਦਾ, ਇੱਥੇ ਪਾਣੀ ਛੁੱਟ ਰਿਹਾ, ਤੂੰ ਚਾਹ ਭਾਲਦਾ।
ਆਈ ਖੜੀ ਆ ਮੇਰੀ ਦੀਦੀ ਤੈਨੂੰ ਕੌਫੀ।
ਚੱਲ ਭਾਈ ਤੂੰ ਤਾਂ ਆਪੇ ਇਹਦੇ ਨਾਲ ਦੀ ਹੋ ਗਈ।
ਇੱਕ ਦਿਨ ਤੂੰ
ਹੈਗੀ ਆ ਮੇਰੇ ਨਾਲ ਜਾ ਬਾਈ ਜਾ, ਦਿਮਾਗ ਨਾ ਖਰਾਬ ਕਰ।
ਹਾਂ
ਪਤਾ ਨਹੀਂ ਕੀ ਸਾਲੇ ਭਰੇਡਾ ਖਾ ਕੇ ਆਉਂਦੇ ਨੇ।
ਅਸਾਂ ਭਰਿੰਡੇ ਹੀ ਖਾਂਦੇ ਆ।
ਉਹਨੂੰ ਭੇਜ ਦੀ ਤੂੰ ਲੈ ਕੇ
ਸੁਪਨੇ ਤੈਨੂੰ ਮੈਂ ਕਿਹਾ ਸੀ ਜਾਣ ਦੇ, ਆਹ ਦੇਖ ਲੈ ਹੁਣ ਵੀ ਚਤਰਾ ਕਰਦਾ ਸੀ ਦੁਕਾਨ ਤੇ ਚਾਹ ਪਾਣੀ ਭੇਜ।
ਮੈਂ ਦੇ ਤਾ ਜਵਾਬ ਉਹਨੂੰ।
ਤੇਰੇ ਕਣੀ ਝਾਕਦਾ ਸੀ।
ਆਈ ਕਿ ਮੈਂ ਝਾਕਦਾ ਸੀ।
ਇੱਕੋ ਨਾਲ ਤੇ ਹੋਣਗੇ ਵਿੱਚੇ।
ਹਾਂ,
ਲੈ ਆ ਪਰ ਊਂ ਲੁੱਚੜ ਗਈਆਂ।
ਆ ਦੇਖ ਲੈ ਗੱਲ ਸੁਣ, ਹੁਣ ਜਮਾ ਗੱਲ ਹੁਣ ਸਿਰੇ ਲੱਗੀ ਸੂਈ।
ਹਾਂ ਹਾਂ ਹਾਂ,
ਹੁਣ ਤੈਨੂੰ ਮਾੜਾ ਕਿਹਾ ਤੂੰ ਨੇ ਬੜਾ, ਮੈਂ ਤਾਂ ਚੱਲ ਲੱਖ ਮਾੜਾ ਭਾਈ, ਹੋਰ ਕੀ ਹੈ, ਮੈਂ ਤਾਂ ਚੱਲ ਲੂੰਗਾ। ਹੁਣ ਤੈਨੂੰ ਵੀ ਕਹਿਤਾ ਤੇਰੀ ਭੈਣ
ਜਦ ਇਹਨੂੰ ਸੌਖੀ ਦੇ ਬਾਈ, ਜਦ ਮੈਨੂੰ ਕਿਹਾ ਤੂੰ ਚਤਰ ਕਣੀ ਝਾਕੇ ਨਾ ਕਰ, ਇਹ ਤਾਂ ਆਪ ਉਹਦਾ ਕਣੀ ਝਾਕਦੇ ਟੇਢੀ ਅੱਖ ਕਰ।
ਫਿਰ ਐ ਕੀ ਚਾਤਰਾ ਜਿਹਾ ਫੁੱਲ ਤੋੜ ਕੇ ਲੈ ਗਿਆ।
ਕਿਹਦਾ ਕਿਆ ਕੀਆ ਮੈਂ ਨੀ ਕੀ ਲਾ ਕੇ ਲੈ ਗਿਆ ਮੇਰਾ?
ਹਾਂ ਹਾਂ,
ਤੂੰ ਮੇਰੇ ਮਗਰ ਪੈ ਗਈ ਹੁਣ, ਉਹਦੀ ਗੱਲ ਦੀ ਛੱਡਦੀ, ਤੂੰ ਮੇਰੇ ਮਗਰ ਪਈ ਜਾਂਦੀ ਆ।
ਤੂੰ ਆਏ ਕਰ ਬਾਈ, ਇਹਨੂੰ ਵੇਚਣ ਦੇ ਮੁਰੱਬਾ, ਤੂੰ ਵੀ ਜਾ, ਤੂੰ ਚਾਹ ਦੇ ਆ ਉਹਨੂੰ।
ਕਿਉਂ ਦੇ ਕੇ ਮੈਂ ਚਾਹ? ਮੇਰਾ ਕੀ ਸਾਲਾ ਲੱਗਦਾ ਚਾਤਰਾ? ਮੈਂ ਚਾਹ ਦੇਣ ਜਾਊਂਗੀ ਉਹਨੂੰ।
ਸੁਣ ਲੈ ਹੈ।
ਤੂੰ ਚੁੱਪ ਕਰਕੇ ਤਿਆਰ ਹੋ ਜਾ, ਮੁੜ ਕੇ ਚੱਲਦੇ ਆਪਾਂ। ਠੰਡੇ ਗੁੱਸੇ ਨੂੰ ਮਾਰ, ਠੰਡਾ ਛਿੜਕਾ ਉੱਤੇ।